ਪੰਜਾਬੀ ਮਾਂ ਬੋਲੀ ਦਾ ਮੁੱਦਾ ਸਾਡਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ।
ਬਿਲਕੁਲ ਜੀ, ਇਹ ਗੰਭੀਰ ਤਾਂ ਹੁੰਦਾ ਜਾ ਰਿਹਾ ਕਿ ਪਹਿਲੋਂ ਜ਼ਿਆਦਾ ਜ਼ਬਾਨ ਤੇ ਕਦੀ ਹਮਲੇ ਹੋਏ ਨਹੀਂ ਸੀ, ਹੁਣ ਜ਼ਬਾਨ ਤੇ ਵੀ, ਭਾਸ਼ਾ ਤੇ ਵੀ ਹਮਲੇ ਹੋਣ ਲੱਗ ਗਏ। ਇਹ ਨਹੀਂ ਕਿ ਇੱਥੇ, ਉੱਥੇ ਤੇ ਪੰਜਾਬੀ ਨੂੰ ਬਿਲਕੁਲ ਮਤਲਬ ਗਵਾਰਾਂ ਦੀ ਭਾਸ਼ਾ ਕਹਿਣ ਲੱਗ ਗਏ ਨੇ।
ਹੂੰ ਪ੍ਰੋਬਲਮ ਤਾਂ ਇਹ ਵੀ ਹੈ ਕਿ ਜਦੋਂ ਸਟੇਜ ਤੋਂ ਇਹ ਕਹਿ ਦਿੱਤਾ ਜਾਂਦਾ ਪੰਜਾਬੀ ਆ ਗਏ ਹੋਏ,
ਪੰਜਾਬੀ ਆ ਗਏ ਦਿੱਲੀੋਂ।
ਇਹਦਾ ਮੁੱਦਾ ਹੀ ਨੈਸ਼ਨਲ ਲੈਵਲ ਦਾ ਬਣ ਗਿਆ ਵੀ ਕਿਉਂ ਕਿਹਾ ਗਿਆ ਪੰਜਾਬੀ ਆ ਗਏ ਹੋਏ, ਹਿੰਦੁਸਤਾਨੀ ਆ ਗਏ ਹੋਏ, ਕਿਉਂ ਨਹੀਂ ਕਿਹਾ ਗਿਆ ਭਾਰਤੀ। ਇਹ ਕਲਾਕਾਰ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਜਾਂ ਕਲਾਕਾਰ ਦੇ ਉੱਪਰ ਪਾਬੰਦੀਆਂ ਲਗਾ ਕੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹ ਆਪਣੀ ਇੰਡਸਟਰੀ ਅੱਗੇ ਚੱਲ ਸਕਦੀ ਹੈ?
ਉਹ ਦੇਖੋ ਜੀ, ਜਦੋਂ ਗੱਲ ਪੰਜਾਬੀ 'ਚ ਇੱਕ ਕਹਾਵਤ ਹੈ ਕਿ ਆਟਾ ਗੁੰਨਦੀ ਹਿਲਦੀ ਕਿਉਂ ਹੈ, ਉਹ ਤਾਂ ਫਿਰ ਜਦੋਂ ਤੁਸੀਂ ਆਡੇ ਫਾਹੀਆਂ ਲੈਣੀਆਂ ਜਾਂ ਕੋਈ ਰੱਟਾ ਹੀ ਪਾਉਣਾ, ਫਿਰ ਜਿਹੜੀ ਮਰਜ਼ੀ ਗੱਲ ਦਾ ਪਾ ਲਓ।
ਹੂੰ ਦੂਸਰਿਆਂ ਦੇ ਉੱਪਰ ਕੋਈ ਪਾਬੰਦੀਆਂ ਨਹੀਂ, ਪਰ ਪੰਜਾਬੀ ਕਲਾਕਾਰਾਂ ਦੇ ਉੱਪਰ ਜ਼ਿਆਦਾ ਪਾਬੰਦੀਆਂ ਲੱਗ ਜਾਂਦੀਆਂ ਨੇ, ਚਾਹੇ ਉਹ ਕਰਨ ਔਜਲਾ ਹੋਣ, ਮਨਕੀਰਤ ਹੋਰੀ ਹੋਣ ਜਾਂ ਦਲਜੀਤ ਅੱਜ ਕੱਲ੍ਹ ਤਾਂ ਚੱਲ ਹੀ ਰਹੇ ਨੇ। ਇਸ ਬਾਰੇ ਕੀ ਕਹੋਗੇ?
ਤੇ ਵੱਡੇ ਵੱਡੇ ਫਨਕਾਰਾਂ ਤੋਂ ਵੀ ਪਾਨ ਸੁਪਾਰੀ ਦੀਆਂ ਐਡਾਂ ਚੱਲ ਰਹੀਆਂ ਹੁੰਦੀਆਂ।
ਬਿਲਕੁਲ।
ਸੋ ਜਦੋਂ ਚੀਜ਼ਾਂ ਚੱਲਣ ਦੇਣੀਆਂ ਉਦੋਂ ਚੱਲਣ ਦੇਣੀਆਂ, ਜਦੋਂ ਫਿਰ ਫਿਰ ਆਪਾਂ ਜਦ ਕਹਿੰਦੇ ਹਾਂ ਵੀ ਜੇ ਅਸੀਂ ਉਹਨੂੰ ਕਹਿ ਰਹੇ ਹਾਂ ਕਿ ਤੂੰ ਪੰਜ ਤਾਰਾ, ਤਾਂ ਫਿਰ ਉਹ ਕਿੰਨਾ ਰੈਵਨਿਊ ਤਾਂ ਦੇਖੋ ਸ਼ਰਾਬ ਤੋਂ ਹੀ ਆ ਰਿਹਾ।
ਪਹਿਲਾਂ ਕਹਿ ਦਿੰਦੇ ਸੀ ਇੱਟ ਪੁੱਟੋ ਸਿੰਗਰ, ਇੱਟ ਪੁੱਟੋ ਕਲਾਕਾਰ, ਹੁਣ ਸੋਸ਼ਲ ਮੀਡੀਆ ਨੇ ਤਾਂ ਇੱਟ ਪੁੱਟੋ ਅਦਾਕਾਰ, ਰੀਲ ਦਾ ਜ਼ਮਾਨਾ, ਇਹ ਸਾਰੀਆਂ ਚੀਜ਼ਾਂ ਕਿੱਧਰ ਨੂੰ ਲੈ ਕੇ ਜਾ ਰਹੀ ਹੈ ਸਮਾਜ ਨੂੰ?
ਦੁਨੀਆ 'ਚ ਕੋਈ ਵੀ ਕੰਮ ਹੈ ਨਾ, ਅਸੀਂ ਆਪਣੀ ਬੁੱਧੀ ਦਾ ਇਸਤੇਮਾਲ ਕਰਨਾ ਹੁੰਦਾ, ਆਪਣੇ ਦਿਮਾਗ ਦਾ।
ਹੂੰ
ਰੀਲਾਂ ਦੇ ਵਿੱਚੋਂ ਬੜੇ ਬੜੇ ਅੱਛੇ ਆਰਟਿਸਟ ਵੀ, ਬੜਾ ਟੈਲੈਂਟ ਵੀ ਨਿਕਲ ਕੇ ਸਾਹਮਣੇ ਆਇਆ।
ਬਿਲਕੁਲ ਬਿਲਕੁਲ।
ਜਿਹੜੇ ਲੋਕਾਂ ਨੇ ਇਹਨੂੰ ਹੋਛੇਪੁਣੇ ਦੇ ਐਂਗਲ ਤੋਂ ਦੇਖ ਲਿਆ ਨਾ ਵੀ ਕੁਝ ਵੀ ਕਰੋ ਬਸ ਪੈਸੇ ਕਮਾਓ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਪੈਸੇ ਤੋਂ ਆਉਂਦੇ ਆ ਕਿ ਨਹੀਂ ਆਉਂਦੇ, ਕਿੰਨੇ ਕੁ ਆਉਂਦੇ ਆ, ਕਿੱਦਾਂ ਆਉਂਦੇ ਆ।
ਹੂੰ ਹੂੰ Punjab ਔਰ ਨਸ਼ੇ ਤਾਂ ਹੁਣ ਇਕੱਠੇ ਹੀ ਹੋਣ ਲੱਗ ਗਏ ਗੱਲਬਾਤ। ਕੀ ਲੱਗਦਾ ਹੈ ਕਿ ਵੀ ਕਿੱਦਾਂ ਕੋਈ ਸੁਧਾਰ ਹੋਏਗਾ? ਰਾਜਨੀਤੀ ਤੋਂ ਪਰੇ ਤੁਸੀਂ ਸਿਨੇਮਾ ਰਾਹੀਂ ਕੋਸ਼ਿਸ਼ ਤਾਂ ਕਰਦੇ ਆ, ਪਰ ਰਿਜ਼ਲਟ?
ਨਹੀਂ, ਬਿਲਕੁਲ ਆਉਂਦਾ ਜੀ, ਕਿਉਂਕਿ ਜੇ ਕੋਸ਼ਿਸ਼ਾਂ ਨਾ ਹੁੰਦੀਆਂ ਫਿਰ ਹਾਲਾਤ ਕੀ ਹੁੰਦੇ ਅਸੀਂ ਇਮੇਜਿਨ ਕਰ ਸਕਦੇ ਹਾਂ।
ਹੂੰ
ਜਿਹੜੀ ਚੀਜ਼ ਦੀ ਕੋਸ਼ਿਸ਼ ਕਰਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੇ 'ਚ ਦਸ ਪਰਸੈਂਟ, ਵੀਹ ਪਰਸੈਂਟ, ਪੰਜਾਹ ਪਰਸੈਂਟ, ਸੱਤਰ ਪਰਸੈਂਟ ਪਤਾ ਨਹੀਂ ਕਿੰਨਾ ਕਾਮਯਾਬ ਹੋ ਰਹੇ ਹਾਂ।
ਹੂੰ ਘੁੱਗੀ ਬਾਈ ਹੋਏ ਤੇ ਕਰਮਜੀਤ ਬਾਈ ਹੋਏ, ਵੀ ਸਾਨੂੰ ਨਿੱਜੀ ਤੌਰ ਤੇ ਲੱਗਾ ਕਿ ਇਹ ਸਾਨੂੰ ਇੱਧਰ ਐਂਟਰਟੇਨ ਕਰਦੇ, ਇਹ ਸਾਨੂੰ ਪੋਲਿਟਿਕਸ 'ਚ ਨਹੀਂ, ਵੀ ਏਦਾਂ ਨਹੀਂ ਕਿ ਕੋਈ ਕਮੀ ਹੈ, ਹਨਾ?
ਜਿੱਦਾਂ ਤੁਹਾਡੀਆਂ ਕਹਿੰਦੇ ਕਈ ਵਾਰ ਕਹਿੰਦੇ ਤੁਹਾਡੀਆਂ ਦੁਆਵਾਂ ਕਰਕੇ ਆ, ਤੁਹਾਡੀਆਂ ਦੁਆਵਾਂ ਹੀ ਲੈ ਬੈਠੀਆਂ ਸਾਨੂੰ ਵੀ ਇਹ ਨਾ ਉੱਧਰ ਕਾਮਯਾਬ ਹੋਣ ਤੇ ਫਿਲਮਾਂ ਹੀ ਕਰਦੇ ਰਹਿਣ, ਹਨਾ।
ਤੇ ਤੁਸੀਂ ਸਾਨੂੰ ਇੱਧਰ ਹਸਾਉਂਦੇ ਹੀ ਰਹੋ। ਤਾਂ ਅੱਜ Ajit ਦੇ ਵਿਹੜੇ ਦੇ ਵਿੱਚ ਆਏ ਹੋਏ ਨੇ Punjab ਦੀ ਆਨ ਬਾਨ ਸ਼ਾਨ, ਹਾਸਿਆਂ ਦੇ ਸੁਲਤਾਨ ਗੁਰਪ੍ਰੀਤ ਸਿੰਘ ਘੁੱਗੀ ਜੀ। ਸਭ ਤੋਂ ਪਹਿਲਾਂ ਘੁੱਗੀ ਜੀ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਵੀ ਜੀ।
ਘੁੱਗੀ ਜੀ, ਕਿਹੋ ਜਿਹੀ ਚੱਲ ਰਹੀ ਹੈ ਲਾਈਫ, ਪਰਸਨਲ ਵੀ ਤੇ ਪ੍ਰੋਫੈਸ਼ਨਲ ਵੀ?
ਦੇਖੋ, ਜੇ ਤੁਸੀਂ ਇੱਕ ਲਾਈਨ 'ਚ ਤੁਸੀਂ ਇੰਟਰੋਡਕਸ਼ਨ ਦਿੱਤੀ, ਇੱਕ ਲਾਈਨ 'ਚ ਹੀ ਮੈਂ ਜਵਾਬ ਦੇ ਦੇਣਾ। ਮੇਰਾ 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 ਸਟੈਂਡਰਡ ਜਵਾਬ ਹੁੰਦਾ ਕਿ ਸਦਾ ਦੀਵਾਲੀ ਸਾਧ ਦੀ, ਅੱਠੇ ਪਹਿਰ ਬਸੰਤ, ਹਮੇਸ਼ਾ ਆਨੰਦ 'ਚ ਹੀ ਰਹੀਦਾ ਜੀ।
ਫਿਰ ਤਾਂ ਹੋ ਗਿਆ ਪੋਡਕਾਸਟ। ਬਿਲਕੁਲ ਬਿਲਕੁਲ, ਫਿਰ ਜੇ ਇੱਕ ਮਿੰਟ 'ਚ ਹੀ ਸਵਾਲ ਜਵਾਬ ਹੋ ਗਏ ਫਿਰ ਤਾਂ ਹੋ ਗਿਆ ਪੋਡਕਾਸਟ।
ਨਹੀਂ, ਤੁਸੀਂ ਇੱਕ ਇੱਕ ਮਿੰਟ ਤੇ ਸੌ ਸਵਾਲ ਪੁੱਛ ਲਓ, ਆਬਜੈਕਟਿਵ ਟਾਈਪ, ਹੈ ਨਾ।
ਬਿਲਕੁਲ।
ਤੇ ਪ੍ਰੋਫੈਸ਼ਨਲ ਤੋਂ ਹੀ ਸ਼ੁਰੂ ਕਰ ਲੈਂਦੇ ਆ, ਕਿਹੋ ਜਿਹੀ ਚੱਲ ਰਹੀ ਹੈ ਫਿਲਮ ਇੰਡਸਟਰੀ?
ਜੀ। ਪ੍ਰੋਫੈਸ਼ਨਲ, ਜੇ ਤੁਸੀਂ ਮੇਰਾ ਸਵਾਲ ਪੁੱਛ ਰਹੇ ਹੋ ਜਾਂ ਇੰਡਸਟਰੀ ਦਾ, ਦੋ ਅਲੱਗ-ਅਲੱਗ ਸਵਾਲ ਨੇ।
ਹੂੰ ਹੂੰ
ਇੰਡਸਟਰੀ ਤਾਂ ਹਮੇਸ਼ਾ ਹੀ ਪ੍ਰੋਫੈਸ਼ਨਲ ਰਹੀ ਹੈ ਜੀ, ਤੇ ਪ੍ਰੋਫੈਸ਼ਨ ਦੇ ਵਿੱਚ ਮੈਨੂੰ ਲੱਗਦਾ ਕਿ ਪੰਜਾਬੀ ਇੰਡਸਟਰੀ ਅੱਜ ਬਹੁਤ ਅੱਛਾ ਕਰ ਰਹੀ ਹੈ, ਕਿਉਂਕਿ ਮਲਟੀ ਸਕਰੀਨਸ ਜਦੋਂ ਦਾ ਸ਼ੁਰੂ ਹੋਇਆ, ਪੰਜਾਬੀ ਫਿਲਮਾਂ ਦੇ ਬਜਟ ਵਧੇ ਨੇ, ਦੀ ਐਗਜ਼ੀਬਿਸ਼ਨ ਵਧੀ ਹੈ, ਮੁਲਕਾਂ ਦੇ ਵਿੱਚ ਮਤਲਬ ਜਿਹੜਾ ਸਾਡਾ ਪਸਾਰ ਹੋਇਆ, ਸੌ ਸੌ ਡੇਢ ਡੇਢ ਸੌ ਮੁਲਕਾਂ 'ਚ ਇੱਕ ਟਾਈਮ 'ਤੇ ਰਿਲੀਜ਼ ਹੋਣ ਲੱਗ ਪਏ ਆਪਾਂ, ਹੈ ਨਾ।
ਬਿਲਕੁਲ। ਹੂੰ ਹੂੰ
ਤੇ ਮੇਰੇ ਖਿਆਲ ਨਾਲ ਅੱਜ ਬੈਸਟ ਹੈ, ਆਪਣੇ ਅਰੂਜ 'ਤੇ ਹੈ ਪੰਜਾਬੀ ਇੰਡਸਟਰੀ।
ਹੂੰ
ਤੇ ਜੇ ਮੇਰਾ ਤੁਸੀਂ ਪੁੱਛੋ ਪ੍ਰੋਫੈਸ਼ਨਲੀ, ਤਾਂ ਮੈਂ ਆਪਣੇ ਬੈਸਟ ਫੇਜ਼ ਦੇ ਵਿੱਚ ਹਾਂ, ਕਿਉਂਕਿ ਤੁਸੀਂ ਸਟਾਰਟ ਕਰਦੇ ਹੋ, ਛੋਟਾ ਮੋਟਾ ਕਰੈਕਟਰ ਜੋ ਵੀ ਮਿਲਦਾ ਤੁਸੀਂ ਕਰਦੇ ਹੋ।
ਹੂੰ ਬਿਲਕੁਲ।
ਹਾਲਾਂਕਿ ਚਲੋ ਮੇਰੀ ਸ਼ੁਰੂਆਤ ਵੀ ਜੀ ਆਇਆਂ ਨੂੰ ਤੋਂ ਹੋਈ, ਬੜੇ ਚੰਗੇ ਕਰੈਕਟਰ ਤੋਂ ਹੋਈ ਸੀ, ਬੜਾ ਅੱਛਾ ਰੋਲ ਸੀ, ਪ੍ਰੋਮੀਨੈਂਟ, ਅੱਛਾ ਕੰਮ ਕੀਤਾ ਸਾਰੀ ਜ਼ਿੰਦਗੀ। ਪਰ ਤੁਹਾਨੂੰ ਜਦੋਂ ਆਪਣੀਆਂ ਲੋੜਾਂ ਤੋਂ ਉੱਪਰ ਉੱਠ ਕੇ ਰੂਹ ਦੀ ਲੋੜ ਨੂੰ ਪੂਰਾ ਕਰਨ ਲਈ ਕੰਮ ਮਿਲੇ ਨਾ, ਜੋ ਮੈਂ ਅੱਜ ਕੱਲ੍ਹ ਕਰ ਰਿਹਾ, ਚਾਹੇ ਉਹ ਮਸਤਾਨੇ ਫਿਲਮ ਸੀ, ਚਾਹੇ ਉਹ ਅਰਦਾਸ ਹੈ, ਹੈ ਨਾ, ਜਾਂ ਇੱਦਾਂ ਦੀਆਂ ਹੋਰ ਕੁਝ ਫਿਲਮਾਂ ਪਿੱਛੇ ਮੇਰੀਆਂ ਆਈਆਂ ਨੇ ਜਿਹੜੀਆਂ ਮੈਨੂੰ ਅੰਦਰੋਂ ਬਹੁਤ ਸਕੂਨ ਦਿੰਦੀਆਂ ਨੇ।
ਹੂੰ ਬਿਲਕੁਲ। ਹਾਂਜੀ। ਹੂੰ
ਅੱਜ ਕੱਲ੍ਹ ਵੀ Punjab ਫਾਈਲਸ ਚੱਲ ਰਹੀ ਹੈ, ਹੈ ਨਾ, ਤੇ ਮੇਰੇ ਖਿਆਲ ਨਾਲ ਮੈਂ ਆਨੰਦ ਲੈ ਰਿਹਾ।
ਬਿਲਕੁਲ। ਹੂੰ
ਇਸ ਤੋਂ ਬਾਅਦ ਵੀ ਮੇਰੀਆਂ ਜਿਹੜੀਆਂ ਫਿਲਮਾਂ ਆ ਰਹੀਆਂ ਨੇ, ਬਹੁਤ ਰੂਹ ਨੂੰ ਸਕੂਨ ਦੇਣ ਵਾਲੀਆਂ।
ਹੂੰ ਬਿਲਕੁਲ, ਤੁਸੀਂ ਪੂਰਾ ਆਨੰਦ ਲੈ ਰਹੇ ਹੋ। ਦਰਸ਼ਕ, ਮੈਨੂੰ ਯਾਦ ਹੈ ਜਦੋਂ ਅਸੀਂ ਸਕੂਲ 'ਚ ਜਾਂਦੇ ਹੁੰਦੇ ਸੀ, ਤੁਹਾਡੀਆਂ ਕੈਸਟਾਂ ਸੀਡੀਆਂ ਲੈਣੀਆਂ ਅਸੀਂ, ਖਿੱਚ ਘੁੱਗੀ ਖਿੱਚ ਘੁੱਗੀ ਛੂ ਮੰਤਰ, ਉਹ ਵਾਲੀਆਂ ਚੀਜ਼ਾਂ ਕਿਤੇ ਰੁਕੀਆਂ ਹੋਈਆਂ ਮਿਸ ਜੇ ਕਰ ਰਹੇ ਹਾਂ ਅਸੀਂ।
ਇਹ ਬਹੁਤ ਸਹੀ ਸਵਾਲ ਤੁਸੀਂ ਪੁੱਛਿਆ, ਔਰ ਬਹੁਤ ਲੋਕ ਇਹ ਪੁੱਛਦੇ ਨੇ ਕਿ ਉਹ ਡੀਵੀਡੀਜ਼ ਹੁਣ ਕਿਉਂ ਨਹੀਂ ਬਣਦੀਆਂ, ਪਰ ਉਹਨਾਂ ਦੀ ਹੁਣ ਮਾਰਕੀਟ ਨਹੀਂ ਹੈਗੀ।
ਹੂੰ
ਅੱਗੇ ਡੀਵੀਡੀ ਆਉਂਦੀ ਹੁੰਦੀ ਸੀ ਨਾ, ਖਰੀਦ ਕੇ ਲਿਆਈ ਦੀ ਸੀ, ਹਨਾ, ਚਾਹੇ ਪਾਇਰੇਟਡ ਹੀ ਲਿਆਈ ਦੀ ਸੀ, ਲਿਆਈ ਦੀ ਤਾਂ ਸੀ ਨਾ, ਲਿਆ ਕੇ ਡੀਵੀਡੀ ਪਲੇਅਰ ਚਲਾਣੀ, ਫਿਰ ਬਹਿ ਕੇ ਸਾਰੇ ਟੱਬਰ ਨੇ ਦੇਖਣੀ।
ਬਿਲਕੁਲ। <laughs> ਬਿਲਕੁਲ।
ਹੁਣ ਕੀ ਹੈ ਕਿ ਜੇ ਅਸੀਂ ਇਸ ਚੀਜ਼ ਨੂੰ ਬਣਾ ਕੇ ਪਾ ਵੀ ਦਿਆਂਗੇ ਡੀਵੀਡੀ, ਤਾਂ ਕਿਸੇ ਨੇ ਲੈਣੀ ਨਹੀਂ।
ਹੂੰ
ਪਰ ਹੁਣ ਓ ਟੀ ਟੀ ਕਹਿ ਲਓ ਜਾਂ ਫਿਰ ਸੋਸ਼ਲ ਮੀਡੀਆ 'ਤੇ ਇੰਨਾ ਵਧੀਆ ਸਾਧਨ ਆ ਗਿਆ, ਹੁਣ ਅਸੀਂ ਦੁਬਾਰਾ ਉੱਧਰ ਮੁੜੇ ਹਾਂ।
ਹੂੰ ਹੂੰ
ਮੇਰੀ ਦਸ ਜਨਵਰੀ ਨੂੰ ਫਿਲਮ ਆਣੀ ਹੈ ਫਰਲੋ, ਇਹ ਉੱਦਾਂ ਦੇ ਫਲੇਵਰ ਦੀ ਹੈ।
ਅੱਛਾ ਜੀ। ਉਹੀ ਵਾਲਾ ਵਾਪਸ ਦੇਖਣ ਨੂੰ ਮਿਲੇਗਾ ਤੇ ਹਾਂਜੀ।
ਹਾਂ, ਉਹ ਮਿਲੇਗਾ ਵਾਪਸ। ਹੁਣ ਮੈਂ ਇਹ ਵੀ ਐਕਸਪੈਰੀਮੈਂਟ ਕੀਤਾ, ਇਸ ਤੋਂ ਬਾਅਦ ਮੈਂ ਫੁੱਲ ਫਲੈਜ ਉੱਦਾਂ ਦੀਆਂ ਫਿਲਮਾਂ ਬਣਾਉਣੀਆਂ।
ਆਪਾਂ ਤੁਹਾਡਾ ਐਕਸਪੈਰੀਮੈਂਟ ਕਾਮਯਾਬ ਕਰਾਂਗੇ ਤਾਂ ਕਿ ਤੁਸੀਂ ਹਰ ਸਾਲ ਨਹੀਂ, ਹਰ ਛੇ ਮਹੀਨੇ ਬਾਅਦ ਉਹ ਚੀਜ਼ ਕਰੀ ਜਾਓ।
ਮੈਂ ਸਾਲ 'ਚ ਚਾਰ ਬਣਾਇਆ ਕਰੂੰ ਜੀ ਉੱਦਾਂ ਦੀਆਂ, ਬਸ ਇੱਕ ਵਾਰੀ ਲੋਕ ਐਕਸੈਪਟ ਕਰ ਲੈਣ।
ਬਿਲਕੁਲ। ਬਿਲਕੁਲ।
ਤੇ ਫਰਲੋ ਫਿਲਮ ਦਸ ਜਨਵਰੀ ਨੂੰ ਰਿਲੀਜ਼ ਹੋਣੀ, ਜ਼ਰੂਰ ਸਾਰੇ ਦੇਖਣ। ਤੇ ਉਹ ਬੜੀ ਲਾਈਟ ਹਾਰਟਡ ਜੀ ਕਾਮੇਡੀ, ਬੜੀ ਅੱਛੀ ਸਿਚੁਏਸ਼ਨਲ ਗੱਲਬਾਤ ਹੈ, ਪਰ ਉਹਦੇ ਵਿੱਚ ਕੀ ਹੈ ਕਿ ਇੱਕ ਮੈਸੇਜ ਵੀ ਇੰਨਾ ਵਧੀਆ ਹੈ Punjab ਵਾਸਤੇ, ਸਪੈਸ਼ਲੀ Punjab ਦੇ ਲੋਕਾਂ ਲਈ, ਕਿ ਜਿਹੜੀ ਚੀਜ਼ ਨੂੰ ਕਦੇ ਕੋਈ ਇਕੱਲਾ ਬੰਦਾ ਫਤਿਹ ਨਹੀਂ ਕਰ ਸਕਿਆ ਨਾ, ਤੇ ਰਲ ਕੇ ਲੋਕਾਂ ਨੇ ਪਹਾੜ ਵੀ ਪੁੱਟ ਸੁੱਟੇ, ਹਨਾ।
ਹੂੰ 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 ਬਿਲਕੁਲ।
ਸੋ ਲੋਕਾਂ ਨੂੰ ਟੁਗੇਦਰਨੈਸ ਦਾ ਇੱਕ ਸੰਦੇਸ਼ ਹੈ, ਔਰ ਲੋਕਾਂ ਨੂੰ ਦੱਸਿਆ ਕਿ ਕਿਵੇਂ ਸਭ ਤੋਂ ਵੱਡੀ ਬਲਾਮਤ ਜਿਹੜੀ ਇਸ ਵੇਲੇ Punjab 'ਚ ਹੈਗੀ ਹੈ ਨਸ਼ਿਆਂ ਦੀ, ਜੇ ਰਲ ਕੇ ਉਹਦੇ ਖਿਲਾਫ ਲੜੀਏ ਤਾਂ ਆਪਾਂ ਫਤਿਹ ਹਾਸਲ ਕਰਾਂਗੇ।
ਹੂੰ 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 ਬਿਲਕੁਲ। ਘੁੱਗੀ ਜੀ, ਆਪਣੀਆਂ ਪੰਜਾਬੀ ਫਿਲਮਾਂ ਬੜਾ ਵੱਡਾ ਹੁਣ ਤਾਂ ਕਮਾਈ ਵੀ ਕਰ ਰਹੀਆਂ ਨੇ, ਗਿੱਪੀ ਹੋਰਾਂ ਦੀ ਫਿਲਮ ਨੇ ਲੇਟੈਸਟ ਕੀਤੀ ਹੋਈ, ਚਰਚਾ ਵੀ ਬਣੀ ਹੈ, ਪਰ ਫਿਰ ਵੀ ਅਸੀਂ ਵੇਖਦੇ ਹਾਂ ਕਿ ਸਾਊਥ ਦੀਆਂ ਫਿਲਮਾਂ ਸਾਡੇ ਇੱਧਰ ਆ ਕੇ ਜਦੋਂ ਡੱਬ ਹੋ ਕੇ ਚੱਲਦੀਆਂ ਨੇ ਤੇ ਇੱਧਰੋਂ ਕਮਾਈ ਕਰ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਸਾਡੀਆਂ ਕੁਝ ਕੁ ਫਿਲਮਾਂ ਫਿਰ ਵੀ ਰਹਿ ਜਾਂਦੀਆਂ ਨੇ, ਫਲੋਪ ਹੋ ਜਾਂਦੀਆਂ ਨੇ। ਕੀ ਰੀਜ਼ਨ ਮੰਨਦੇ ਹੋ?
ਰੀਜ਼ਨ ਇਹੀ ਹੈ ਜੀ ਕਿ ਜਿਹੜੀਆਂ ਸਾਊਥ ਦੀਆਂ ਫਿਲਮਾਂ ਦੀ ਗੱਲ ਕਰਦੇ ਨਾ, ਸਾਊਥ ਬਹੁਤ ਵੱਡਾ ਰੀਜਨ ਹੈ, ਮਤਲਬ ਉਹ ਜਿਹੜਾ ਹੈਗਾ ਨਾ ਜੀ, ਇੱਕ ਪੂਰਾ ਜ਼ੋਨ ਹੈ ਜਿਹੜਾ, ਉਹ ਇੱਕ ਦੂਜੇ ਦੀਆਂ ਫਿਲਮਾਂ ਦੇਖਦਾ।
ਹੂੰ ਹੂੰ ਹੂੰ
ਇਹ ਤਾਮਿਲ ਫਿਲਮ ਕਰਨਾਟਕਾ 'ਚ ਵੀ ਲੱਗ ਜਾਂਦੀ ਹੈ, ਹਨਾ?
ਹੂੰ ਬਿਲਕੁਲ।
ਉਨ ਉਨੀ ਆਡੀਅੰਸ ਉਹਨਾਂ ਨੂੰ ਸਮਝ ਵੀ ਆਉਂਦੀ ਹੈ, ਮਤਲਬ ਉਹ ਉਹਨਾਂ ਦੀ ਮਾਰਕੀਟ ਆਪਣੇ ਆਪ 'ਚ ਹੀ ਬਹੁਤ ਵੱਡੀ ਹੈ।
ਹੂੰ ਹੂੰ
ਪੰਜਾਬੀ ਫਿਲਮ ਜਿਹੜੀ ਹੈ ਨਾ, ਇਹ ਹਰਿਆਣੇ ਦੇ ਵੀ ਕੁਝ ਸੈਂਟਰਸ 'ਚ ਲੱਗਦੀ ਹੈ, ਦਿੱਲੀ ਦੇ ਤੇ ਬਿਲਕੁਲ ਗਿਣੇ ਚੁਣੇ ਸੈਂਟਰਸ, ਉਨੀਆਂ ਕੁ ਸਕਰੀਨਾਂ ਤੇ ਲੱਗਣੀ ਹੈ।
ਬਿਲਕੁਲ। ਹੂੰ
ਜੇ ਐਂਡ ਕੇ 'ਚ ਵੀ ਕਹਿ ਲਓ ਵੀ ਗਿਣੇ, ਸਾਡਾ ਮਤਲਬ Punjab ਤੇ ਹੀ ਫੋਕਸਡ ਆ ਅਸੀਂ ਜਾਂ ਬਾਹਰ ਤੇ ਕਿ ਫੋਰਨ ਤੋਂ ਜੋ ਰੈਵਨਿਊ ਆ ਜੇ।
ਹੂੰ ਬਿਲਕੁਲ। ਹੂੰ ਹੂੰ
ਸਾਊਥ ਦਾ ਆਪਣਾ ਇੱਕ ਬਹੁਤ ਵੱਡਾ ਸਿਸਟਮ ਹਨਾ, ਉੱਥੇ ਹਿੰਦੀ ਫਿਲਮਾਂ ਨਾਲੋਂ ਜ਼ਿਆਦਾ ਪ੍ਰੈਫਰੈਂਸ ਰੀਜਨਲ ਸਿਨੇਮਾ ਦੀ ਹੈ।
ਦਾਇਰਾ। ਹੂੰ ਹੂੰ ਬਿਲਕੁਲ।
ਸਾਡੇ ਵਧੀਆ ਫਿਲਮ ਵੀ ਪੰਜਾਬੀ ਦੀ ਲੱਗੀ ਹੋਵੇ, ਉਹਦੇ ਨਾਲ ਆ ਕੇ ਕਿਸੇ ਅੱਛੇ ਹਿੰਦੀ ਦੇ ਵੱਡੇ ਸਟਾਰ ਦੀ ਫਿਲਮ ਲੱਗ ਜੇ, ਲੋਕੀ ਕਮਿਟਡ ਨਹੀਂ, ਇਹ ਨਹੀਂ ਕਹਿਣਗੇ ਕਿ ਪੰਜਾਬੀ ਇਹ ਦੇਖ ਕੇ ਆਉਂਦੇ ਆ, ਉਹ ਕਹਿਣਗੇ ਨਹੀਂ ਉਹਦੀ ਵੀ ਦੇਖ ਕੇ ਆਉਂਦੇ ਆ।
ਹੂੰ ਹੂੰ ਬਿਲਕੁਲ। ਹੂੰ
ਸੋ ਸਾਨੂੰ ਅਜੇ ਕਿਤੇ ਕਮਿਟਮੈਂਟ ਦੀ ਕਮੀ ਹੈ।
ਹੂੰ
ਔਰ ਦੂਸਰੀ ਗੱਲ ਹੈ ਕਿ ਉਹ ਮੈਚੁਰ ਸਿਨੇਮਾ ਹੈ, ਉਹ ਉਹਨਾਂ ਕੋਲ ਕੰਟੈਂਟ ਬਹੁਤ ਪਰਪੱਕ ਹੈ।
ਹੂੰ
ਹੁਣ ਉਹਨਾਂ ਕੋਲ ਰਾਈਟਰ ਡਾਇਰੈਕਟਰ ਨੈਕਸਟ ਲੈਵਲ ਦੇ ਹੋ ਚੁੱਕੇ ਨੇ।
ਹੂੰ ਹੂੰ
ਅਸੀਂ ਸਾਡੀ ਅਜੇ ਯੰਗ ਇੰਡਸਟਰੀ ਹੈ, ਅਸੀਂ ਸ਼ੁਰੂ ਹੋਏ ਹਾਂ, ਪਰ ਸਮਾਂ ਆਏਗਾ ਜਦੋਂ ਅਸੀਂ ਉਹਨਾਂ ਤੋਂ ਵੀ ਉੱਪਰ ਜਾ ਕੇ ਦਿਖਾਵਾਂਗੇ ਤੁਹਾਨੂੰ।
ਬਿਲਕੁਲ। ਹੂੰ ਬਿਲਕੁਲ ਸਹੀ ਗੱਲ ਹੈ, ਅਸੀਂ ਦੁਆ ਵੀ ਕਰਦੇ ਹਾਂ। ਤੇ ਇਸ ਤਰ੍ਹਾਂ ਜਿੱਦਾਂ ਪਹਿਲਾਂ ਫਿਲਮਾਂ ਚੱਲਦੀਆਂ ਸੀ ਜੱਟਾਂ ਦੇ ਉੱਪਰ, ਵਿਆਹਾਂ ਦੇ ਉੱਪਰ, ਫਿਰ ਹਾਸੇ ਠੱਠਿਆਂ ਵਾਲੀਆਂ। ਹੁਣ ਤੁਸੀਂ ਵੀ ਗੱਲ ਕਰ ਰਹੇ ਸੀ ਕਿ ਤੁਹਾਡੀ ਫਿਲਮ ਮਸਤਾਨੇ ਆਉਣ ਵਾਲੀ ਹੈ, Punjab ਫਾਈਲਸ ਹੋਈ ਹੈ ਜਾਂ ਅਰਦਾਸ ਹੋਈ ਹੈ, ਇਹ ਇੱਕ ਜਾਂ ਫੈਮਿਲੀ ਨੂੰ ਇੱਕ ਸੇਧ ਦੇਣ ਵਾਲੀਆਂ ਫਿਲਮਾਂ ਹੋ ਗਈਆਂ ਜਾਂ ਧਰਮ ਦੇ ਵੱਲ ਨੂੰ ਜਾਣ ਵਾਲੀਆਂ ਫਿਲਮਾਂ ਹੋ ਗਈਆਂ। ਜਿਹੜੇ ਟਾਈਮ ਦੇ ਨਾਲ ਨਾਲ ਥੀਮ ਬਦਲ ਰਹੇ ਆ ਫਿਲਮਾਂ ਦੇ, ਇਹ ਕਿੰਨੇ ਕੁ ਫਾਇਦੇਮੰਦ ਹੋ ਜਾਂਦੇ ਜਾਂ ਕਮਰਸ਼ੀਅਲ? ਕਿਉਂਕਿ ਜਦੋਂ Punjab ਫਾਈਲਸ ਆਈ ਸੀ ਉਦੋਂ ਵੀ ਮੈਂ ਇੱਕ ਸਵਾਲ ਕੀਤਾ ਸੀ ਕਿ ਇੱਦਾਂ ਦੀਆਂ ਫਿਲਮਾਂ ਨੂੰ ਕਮਰਸ਼ੀਅਲ ਦੇ ਰੂਪ ਦੇ ਵਿੱਚ ਆਪਾਂ ਵੇਖਦੇ ਹਾਂ ਤਾਂ ਲੱਗਦਾ ਨਹੀਂ ਕਿ ਇੰਨੀ ਕਮਾਈ ਕਰ ਪਾਉਂਦੀਆਂ।
ਦੇਖੋ, ਇਹਦੇ 'ਚ ਦੋ ਗੱਲਾਂ ਨੇ ਜੀ। ਜਿੱਦਾਂ ਮਸਤਾਨੇ ਨੇ ਵੀ ਅੱਛਾ ਬਿਜ਼ਨਸ ਕੀਤਾ ਸੀ, ਪਰ ਕੰਟੈਂਟ ਵੀ ਬਹੁਤ ਅੱਛਾ ਸੀ, ਲੋਕਾਂ ਨੇ ਮਤਲਬ ਸਿਰਾ ਹੀ ਲਾਤਾ ਸੀ ਉਹਨੂੰ ਫਿਲਮ ਨੂੰ ਦੇਖਣ ਵਾਲਾ ਔਰ ਪਸੰਦ ਕਰਨ ਵਾਲਾ।
ਹੂੰ ਬਿਲਕੁਲ। ਹੂੰ ਹੂੰ
ਇਦਾਂ ਹੀ ਅਰਦਾਸ, ਅਰਦਾਸ ਕਰਾਂ, ਅਰਦਾਸ ਸਰਬੱਤ ਦੇ ਭਲੇ ਦੀ, ਲੋਕਾਂ ਨੇ ਦੇਖੀ ਹੈ।
ਹੂੰ ਬਿਲਕੁਲ। ਹੂੰ
ਇਹ ਨਹੀਂ ਕਿ ਚੱਲਦੀਆਂ ਨਹੀਂ, ਡਿਪੈਂਡ ਕਰਦਾ ਕਿ ਤੁਹਾਨੂੰ ਉਹਦੀ ਮੇਕਿੰਗ ਕਿਵੇਂ ਦੀ ਹੈ, ਲੋਕਾਂ ਨੂੰ ਦੋ ਘੰਟੇ ਸਿਨੇਮੇ 'ਚ ਉਹ ਬਿਠਾ ਦੀ ਹੈ, ਚੰਗੀ ਤਰ੍ਹਾਂ ਬਿਠਾਉਂਦੀ ਹੈ ਕਿ ਨਹੀਂ, ਨਿੱਠ ਕੇ ਲੋਕ ਬਹਿ ਕੇ ਉਹਨੂੰ ਦੇਖਣ।
ਹੂੰ ਹੂੰ ਹੂੰ
ਸਿਰਫ ਤੁਹਾਨੂੰ ਆਪਣੇ ਅੰਦਰ ਪ੍ਰਵੀਨਤਾ ਲਿਆਉਣ ਦੀ ਲੋੜ ਹੈ, ਪਰਪੱਕਤਾ ਲਿਆਉਣ ਦੀ ਲੋੜ ਹੈ। ਮੈਨੂੰ ਲੱਗਦਾ ਜਿੰਨਾ ਅਸੀਂ ਮੈਚੁਰ ਸਿਨੇਮਾ ਕਰਾਂਗੇ, ਲੋਕ ਓਨਾ ਸਾਡੇ ਨਾਲ ਜੁੜਦੇ ਜਾਣਗੇ।
ਹੂੰ ਤੁਹਾਡੇ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਹੈ, ਪਰ ਆਡੀਅੰਸ ਵੀ ਤੁਹਾਨੂੰ ਉੱਦਾਂ ਦੀ ਮਿਲ ਪਾ ਰਹੀ ਹੈ? ਕਿਉਂਕਿ ਆਡੀਅੰਸ ਕੀ ਕਰ ਹੂੰ
ਹਾਂਜੀ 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 ਦੇਖੋ, ਹੁਣ ਜਿੱਦਾਂ ਮੈਂ ਹੁਣੇ ਜ਼ਿਕਰ ਕਰ ਰਿਹਾ ਸੀ, ਫਿਲਮ ਸਾਡੀ ਆਣੀ ਕੋਮਾਗਾਟਾ ਮਾਰੂ, ਤੁਸੀਂ ਦੇਖਿਓ ਜੀ, ਜੇ ਉਹਦੀ ਮਤਲਬ ਐਡਵਾਂਸ 'ਚ ਵੀ ਟਿਕਟ ਲੋਕਾਂ ਨੂੰ ਮਿਲ ਗਈ ਤਾਂ, ਕਿਉਂਕਿ ਲੋਕਾਂ ਨੂੰ ਪਤਾ ਇਹ ਕੰਟੈਂਟ ਹੈ ਔਰ ਇਹ ਦਿਖਾਉਣਾ ਬੱਚਿਆਂ ਨੂੰ, ਔਰ ਇਹ ਸਾਡੇ ਇਤਿਹਾਸ ਦਾ ਵੱਡਮੁੱਲਾ ਹਿੱਸਾ ਹੈ।
ਹੂੰ ਹੂੰ ਬਿਲਕੁਲ। ਹੂੰ
ਲੋਕ ਦੇਖਿਓ ਸੀ ਕਿੱਦਾਂ ਉਹਨੂੰ ਪੈਂਦੇ ਟੁੱਟ ਕੇ।
ਹੂੰ
ਹੁਣ ਸਾਡੀ ਇੱਕ ਫਿਲਮ ਸ਼ੂਟ ਹੋ ਰਹੀ ਹੈ ਅਕਾਲ, ਇਹ ਵੀ ਇੱਕ ਵੱਖਰੇ ਏਰਾ ਦੇ ਵਿੱਚ ਲੈ ਕੇ ਜਾਂਦੀ ਹੈ, ਸਿੱਖ ਵਾਰੀਅਰਸ ਤੇ ਇਹ ਫਿਲਮ ਹੈ।
ਹੂੰ ਹੂੰ
ਸੋ ਮੈਨੂੰ ਲੱਗਦਾ ਇਹ ਵੀ ਬਹੁਤ ਕਮਾਲ ਹੈ।
ਬਿਲਕੁਲ।
ਸੋ ਅਸੀਂ ਤਾਂ ਹਰ ਤਰ੍ਹਾਂ ਦਾ ਕੰਟੈਂਟ ਜਿਹੜਾ ਨਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਆਡੀਅੰਸ ਜਿਹੜੀ ਸਿਨੇਮਾ ਨੂੰ ਐਂਟਰਟੇਨਮੈਂਟ ਦੇ ਤੌਰ ਤੇ ਲਵੇ ਔਰ ਆਪਣੇ ਫੈਮਿਲੀ ਨਾਲ ਜਾ ਕੇ ਸਿਨੇਮੇ ਦਾ ਆਨੰਦ ਮਾਣਨ ਜਾਵੇ, ਬਟ ਅਸੀਂ ਨਾਲ ਕੋਈ ਨਾ ਕੋਈ ਚੀਜ਼ ਉਹਨਾਂ ਨੂੰ ਵਧੀਆ ਵੀ ਦੇ ਦਈਏ ਜਿਹੜੀ ਹਮੇਸ਼ਾ ਉਹਨਾਂ ਦੇ ਨਾਲ ਰਵੇ।
ਹੂੰ ਬਿਲਕੁਲ। ਬਿਲਕੁਲ। ਕਿਉਂਕਿ ਜੀ ਇੱਕ ਗੱਲ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਬਹੁਤ ਵਧੀਆ ਫੇਸ ਤੇ ਹੋ, ਤੁਸੀਂ ਹੀ ਕਿਹਾ, ਪਰ ਰਾਜਨੀਤੀ 'ਚ ਵੀ ਤੁਸੀਂ ਟਰਾਈ ਕਰਿਆ ਸੀ, ਅਹ ਹੁਣ ਪਿੱਛੇ ਜੀ ਕਰਮਜੀਤ ਬਾਈ ਨੇ ਵੀ ਕਰਿਆ, ਕੀ ਗੱਲ ਹੋ ਗਈ? ਕਲਾਕਾਰਾਂ ਨੂੰ ਰਾਜਨੀਤੀ ਸੂਟ ਨਹੀਂ ਕਰਦੀ?
ਨਹੀਂ, ਕਈਆਂ ਨੂੰ ਕਰ ਗਈ ਜੀ, ਉਹ ਤਾਂ ਬਹੁਤ ਵੱਡੀਆਂ ਪੋਜੀਸ਼ਨਾਂ ਤੇ ਵੀ ਨੇ।
<laughs> ਸਹੀ ਹੈ।
ਕਲਾਕਾਰ, ਹੁਣ ਗੱਲ ਇਹ ਨਹੀਂ ਕਿ ਕਲਾਕਾਰ ਨੂੰ ਸੂਟ ਕਰਦੀ ਕਿ ਨਹੀਂ ਕਰਦੀ, ਤੁਹਾਨੂੰ ਜ਼ਾਤੀ ਤੌਰ ਤੇ ਤੁਹਾਡਾ ਕੰਫਰਟ ਲੈਵਲ ਹੁੰਦਾ।
ਤੁਸੀਂ ਵਾਪਸੀ ਕਰੋਗੇ?
ਨਹੀਂ, ਮੈਂ ਬਿਲਕੁਲ ਇਹਨੂੰ ਹਾਂ ਨਹੀਂ ਕਰਦਾ ਔਰ ਮੈਂ ਬਿਲਕੁਲ ਡਿਨਾਈ ਵੀ ਨਹੀਂ ਕਰਦਾ।
ਹੂੰ ਹੂੰ
ਕੱਲ੍ਹ ਨੂੰ ਪਤਾ ਨਹੀਂ ਵਕਤ ਤੁਹਾਨੂੰ ਕਿਸ ਤਰ੍ਹਾਂ ਦਾ ਹਲੂਣਾ ਦਿੰਦਾ, ਕਿਸ ਤਰ੍ਹਾਂ ਦਾ ਸਮਾਂ ਆਉਂਦਾ।
ਹੂੰ
ਜਿੱਦਾਂ ਹੁਣੇ ਸਾਡੇ ਤੋਂ ਪਹਿਲਾਂ ਹੀ ਫੂਲਕਾ ਸਾਹਿਬ, ਜਿਵੇਂ ਗੱਲ ਕਰਾਂ ਤੇ ਉਹ ਵੀ ਰਾਜਨੀਤੀ ਤੋਂ ਬਿਲਕੁਲ ਆਊਟ ਹੋ ਗਏ ਸੀ।
ਬਿਲਕੁਲ। ਹੂੰ
ਉਹਨਾਂ ਨੂੰ ਅੱਜ ਇੱਕ ਸਹੀ ਟਾਈਮ ਲੱਗਾ, ਉਹ ਕਹਿੰਦੇ ਮੈਂ ਰਾਜਨੀਤੀ 'ਚ ਵਾਪਸੀ ਕਰ ਰਿਹਾ।
ਹੂੰ
So he is a thorough gentleman.
ਹੂੰ ਹੂੰ
ਸੋ ਕਹਿਣ ਦਾ ਮਤਲਬ ਇਹ ਕਿ ਤੁਹਾਨੂੰ ਸਿਚੁਏਸ਼ਨ, ਹਾਲਾਤ ਤੇ ਸਮਾਂ ਜਿਹੜਾ ਨਾ ਉਹ ਡਿਸਾਈਡ ਕਰਦਾ ਕੁਝ ਚੀਜ਼ਾਂ ਤੁਹਾਡੇ ਲਈ।
ਹੂੰ ਪਰ ਕਲਾਕਾਰ ਨੇ ਜੇਕਰ ਰਾਜਨੀਤੀ ਚ ਆਉਣਾ ਹੈ, ਮੈਂ ਜਿਵੇਂ ਪਹਿਲਾਂ ਵੀ ਸਵਾਲ ਕੀਤਾ ਕਰਮਜੀਤ ਬਾਈ ਨਾਲ, ਜਿਵੇਂ ਉਹਨਾਂ ਨੇ ਖੜੇ ਹੋਏ ਚੋਣਾਂ ਪਰ ਉਹ ਜਿੱਤੇ ਨਹੀਂ। ਇੱਕ ਦਿਨ ਮੈਂ ਅਸੀਂ ਉੱਦਾਂ ਹੀ ਫਰੈਂਡ ਸਰਕਲ ਬੈਠੇ ਸੀ, ਅਸੀਂ ਗੱਲ ਕਰਦੇ ਸੀ ਕਿ ਵੀ ਘੁੱਗੀ ਬਾਈ ਹੋਏ ਤੇ ਕਰਮਜੀਤ ਬਾਈ ਹੋਏ, ਵੀ ਸਾਨੂੰ ਨਿੱਜੀ ਤੌਰ ਤੇ ਲੱਗਾ ਕਿ ਇਹ ਸਾਨੂੰ ਇੱਧਰ ਐਂਟਰਟੇਨ ਕਰਦੇ, ਇਹ ਸਾਨੂੰ ਪੋਲਿਟਿਕਸ 'ਚ ਨਹੀਂ, ਵੀ ਇੱਦਾਂ ਨਹੀਂ ਕਿ ਕੋਈ ਕਮੀ ਹੈ, ਹਨਾ?
ਹਾਂ, ਜਿੱਦਾਂ ਤੁਹਾਡੀਆਂ ਕਹਿੰਦੇ ਕਈ ਵਾਰ ਕਹਿੰਦੇ ਤੁਹਾਡੀਆਂ ਦੁਆਵਾਂ ਕਰਕੇ ਆ, ਤੁਹਾਡੀਆਂ ਦੁਆਵਾਂ ਹੀ ਲੈ ਬੈਠੀਆਂ ਸਾਨੂੰ ਵੀ ਇਹ ਨਾ ਉੱਧਰ ਕਾਮਯਾਬ ਹੋਣ ਤੇ ਫਿਲਮਾਂ ਹੀ ਕਰਦੇ ਰਹਿਣ, ਹਨਾ।
ਤੇ ਤੁਸੀਂ ਸਾਨੂੰ ਇੱਧਰ ਹਸਾਉਂਦੇ ਹੀ ਰਹੋ।
ਨਹੀਂ ਨਹੀਂ, ਬਹੁਤ ਮਤਲਬ ਦੇਖੋ ਬੰਦੇ ਦਾ ਮਨ ਹੁੰਦਾ ਕਿ ਮੈਂ ਕਿਸ ਤਰੀਕੇ ਨਾਲ ਸੁਸਾਇਟੀ ਲਈ ਕੁਝ ਕਰ ਸਕਾਂ।
ਬਿਲਕੁਲ।
ਅਸੀਂ ਆਪਣੇ ਤਰੀਕੇ ਨਾਲ ਤਾਂ ਕਰ ਹੀ ਰਹੇ ਹਾਂ, ਪਰ ਕੁਝ ਲੋਕਾਂ ਨੂੰ ਲੱਗਦਾ ਕਿ ਅਸੀਂ ਪੋਲੀਟੀਕਲ ਪਲੇਟਫਾਰਮ ਤੇ ਵੀ ਆਪਣੇ ਸਟੇਟ ਲਈ, ਆਪਣੇ ਲੋਕਾਂ ਲਈ ਕੁਝ ਕਰ ਸਕਦੇ ਹਾਂ।
ਹੂੰ ਹੂੰ
ਉਹ ਵੀ ਇੱਕ ਅੱਛਾ ਪਲੇਟਫਾਰਮ ਹੈ, ਅੱਛੇ ਤਰੀਕੇ ਨਾਲ ਯੂਜ਼ ਹੋਵੇ ਅਗਰ।
ਬਿਲਕੁਲ। Punjab ਦੇ ਬਾਰੇ ਦੇ ਵਿੱਚ ਤੁਸੀਂ ਸ਼ੁਰੂਆਤ 'ਚ ਵੀ ਗੱਲ ਕੀਤੀ ਨਸ਼ਿਆਂ ਦੀ ਗੱਲ, Punjab ਔਰ ਨਸ਼ੇ ਤਾਂ ਹੁਣ ਇਕੱਠੇ ਹੀ ਹੋਣ ਲੱਗ ਗਏ ਗੱਲਬਾਤ। ਕੀ ਲੱਗਦਾ ਹੈ ਕਿ ਵੀ ਕਿੱਦਾਂ ਕੋਈ ਸੁਧਾਰ ਹੋਏਗਾ? ਰਾਜਨੀਤੀ ਤੋਂ ਪਰੇ ਤੁਸੀਂ ਸਿਨੇਮਾ ਰਾਹੀਂ ਕੋਸ਼ਿਸ਼ ਤਾਂ ਕਰਦੇ ਆ, ਪਰ ਰਿਜ਼ਲਟ?
ਨਹੀਂ, ਬਿਲਕੁਲ ਆਉਂਦਾ ਜੀ, ਕਿਉਂਕਿ ਜੇ ਕੋਸ਼ਿਸ਼ਾਂ ਨਾ ਹੁੰਦੀਆਂ ਫਿਰ ਹਾਲਾਤ ਕੀ ਹੁੰਦੇ ਅਸੀਂ ਇਮੇਜਿਨ ਕਰ ਸਕਦੇ ਹਾਂ?
ਹੂੰ
ਕਿਉਂਕਿ ਅਸੀਂ ਜਿਹੜੀ ਚੀਜ਼ ਦੀ ਕੋਸ਼ਿਸ਼ ਕਰਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੇ 'ਚ ਦਸ ਪਰਸੈਂਟ, ਵੀਹ ਪਰਸੈਂਟ, ਪੰਜਾਹ ਪਰਸੈਂਟ, ਸੱਤਰ ਪਰਸੈਂਟ ਪਤਾ ਨਹੀਂ ਕਿੰਨਾ ਕਾਮਯਾਬ ਹੋ ਰਹੇ ਹਾਂ, ਬਟ ਇੱਕ ਪੈਰਲਲ ਰੋਕ ਤਾਂ ਲਾਈ ਹੋਈ ਹੈ ਨਾ।
ਹੂੰ ਹੂੰ ਬਿਲਕੁਲ।
ਜਦੋਂ ਪਾਣੀ ਤੁਹਾਡਾ ਬੰਨ ਤੋੜ ਕੇ ਆ ਰਿਹਾ, ਅਸੀਂ ਜੇ ਉੱਥੇ ਕਹੀਆਂ ਨਾਲ ਵੀ ਮਿੱਟੀ ਪਾ ਰਹੇ ਹਾਂ, ਕੋਸ਼ਿਸ਼ ਤਾਂ ਕਰ ਰਹੇ ਹਾਂ ਨਾ ਰੁਕੇ।
ਹੂੰ
ਜੇ ਉਹ ਵੀ ਨਾ ਹੁੰਦੀ ਕੋਸ਼ਿਸ਼ ਤੇ ਉਹਨੂੰ ਪਿੰਡ ਰੁੜ ਗਿਆ ਹੁੰਦਾ।
ਬਿਲਕੁਲ ਸਹੀ ਗੱਲ ਹੈ।
So we are trying our best ਕਿ ਆਪਣੇ ਮਾਧਿਅਮ ਨਾਲ ਮੈਸੇਜ ਦਿੰਦੇ ਰਹੀਏ।
ਹੂੰ ਬਿਲਕੁਲ। ਇੱਕ ਪਲਾਇਨ ਦੀ ਬੜੀ ਸਮੱਸਿਆ ਸੀ, ਹਾਲਾਂਕਿ ਵਿਦੇਸ਼ਾਂ ਨੂੰ ਜਾ ਰਹੇ ਨੇ ਪੰਜਾਬੀ, ਉੱਥੇ ਕਮਾਈਆਂ ਕਰ ਰਹੇ ਨੇ, ਪਰ ਇਹ ਵੀ ਤਾਂ ਇੱਕ ਸੱਚ ਹੈ ਕਿ Punjab 'ਚ ਬੇਰੁਜ਼ਗਾਰੀ ਹੈ। ਪਹਿਲਾਂ ਕਹਿ ਦਿੰਦੇ ਸੀ ਇੱਟ ਪੁੱਟੋ ਸਿੰਗਰ, ਇੱਟ ਪੁੱਟੋ ਕਲਾਕਾਰ, ਹੁਣ ਸੋਸ਼ਲ ਮੀਡੀਆ ਨੇ ਤਾਂ ਇੱਟ ਪੁੱਟੋ ਅਦਾਕਾਰ, ਰੀਲ ਦਾ ਜ਼ਮਾਨਾ, ਇਹ ਸਾਰੀਆਂ ਚੀਜ਼ਾਂ ਕਿੱਧਰ ਨੂੰ ਲੈ ਕੇ ਜਾ ਰਹੀ ਹੈ ਸਮਾਜ ਨੂੰ?
ਦੇਖੋ, ਮੈਂ ਇਹ ਕਹਿੰਦਾ ਕਿ ਜਿਹੜੀ ਚੀਜ਼ ਆ ਗਈ ਨਾ, ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਨਾ ਹੀ ਉਹਦੇ ਤੇ ਕਿੰਤੂ ਪਰੰਤੂ ਕਰ ਸਕਦੇ ਹੋ।
ਹੂੰ ਹੂੰ ਹੂੰ
ਪਰ ਦੁਨੀਆ 'ਚ ਕੋਈ ਵੀ ਕੰਮ ਹੈ ਨਾ, ਅਸੀਂ ਆਪਣੀ ਬੁੱਧੀ ਦਾ ਇਸਤੇਮਾਲ ਕਰਨਾ ਹੁੰਦਾ, ਆਪਣੇ ਦਿਮਾਗ ਦਾ।
ਹੂੰ
ਰੀਲਾਂ ਦੇ ਵਿੱਚੋਂ ਬੜੇ ਬੜੇ ਅੱਛੇ ਆਰਟਿਸਟ ਵੀ, ਬੜਾ ਟੈਲੈਂਟ ਵੀ ਨਿਕਲ ਕੇ ਸਾਹਮਣੇ ਆਇਆ, ਜਿਨ੍ਹਾਂ ਨੂੰ ਸ਼ਾਇਦ ਕੋਈ ਮੌਕਾ ਜਾਂ ਪਲੇਟਫਾਰਮ ਨਾ ਮਿਲਦਾ, ਜਿਨ੍ਹਾਂ ਨੂੰ ਘਰੋਂ ਬਾਹਰ ਜਾਣ ਦੀ ਆਗਿਆ ਨਹੀਂ, ਕਈ ਲੇਡੀਜ਼ ਇੱਦਾਂ ਦੀਆਂ, ਪਰ ਘਰੇ ਰੀਲ ਬਣਾ ਕੇ ਵੀ ਪਾਪੂਲਰ ਹੋ ਗਈਆਂ, ਹਨਾ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਬਟ ਜਿਹੜੇ ਲੋਕਾਂ ਨੇ ਇਹਨੂੰ ਹੋਛੇਪੁਣੇ ਦੇ ਐਂਗਲ ਤੋਂ ਦੇਖ ਲਿਆ ਨਾ ਵੀ ਕੁਝ ਵੀ ਕਰੋ ਬਸ ਪੈਸੇ ਕਮਾਓ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਪੈਸੇ ਤੋਂ ਆਉਂਦੇ ਆ ਕਿ ਨਹੀਂ ਆਉਂਦੇ, ਕਿੰਨੇ ਕੁ ਆਉਂਦੇ ਆ, ਕਿੱਦਾਂ ਆਉਂਦੇ ਆ।
ਹੂੰ ਹੂੰ ਬਿਲਕੁਲ।
ਅੱਛਾ, ਫਿਰ ਜਿਨ੍ਹਾਂ ਨੂੰ ਆਉਣ ਲੱਗ ਪਏ ਉਹ ਫਿਰ ਕਿਸੇ ਵੀ ਹੱਦ ਤੱਕ ਜਾਣ ਨੂੰ ਤਿਆਰ ਹੋ ਗਏ ਵੀ ਕੁਝ ਵੀ ਕਰੋ ਬਸ ਪੈਸੇ ਆਣੇ ਚਾਹੀਦੇ।
ਹੂੰ ਬਿਲਕੁਲ। ਹੂੰ
ਫਿਰ ਇਹ ਤਾਂ ਗੰਦੇ ਕੰਮ ਵੀ ਬੜੇ ਨੇ ਜਿਹੜੇ ਪੈਸਾ ਕਮਾਉਂਦੇ ਨੇ, ਹਨਾ। ਸੋ ਮੈਨੂੰ ਲੱਗਦਾ ਕਿ ਆਪਣੀ ਸ਼ਾਲੀਨਤਾ ਸਾਡੇ ਅੰਦਰ ਹੁੰਦੀ ਹੈ, ਤੁਹਾਨੂੰ ਆਪਣਾ ਦਾਇਰਾ, ਆਪਣੀ ਮਰਿਆਦਾ ਪਤਾ ਹੁੰਦੀ, ਉਹਦੇ ਅੰਦਰ ਰਹਿ ਕੇ ਤਾਂ ਜੋ ਮਰਜ਼ੀ ਕਰੀ ਜਾਓ, ਰੀਲਾਂ ਵੀ ਬਣਾਈ ਜਾਓ ਜੋ, ਪਰ ਜਦੋਂ ਪੈਸੇ ਦੇ ਲਾਲਚ ਅਸੀਂ ਕੁਝ ਵੀ ਕਰਨ ਲੱਗ ਜਾਂਦੇ ਹਾਂ, ਉਹ ਆਪਣੇ ਲਈ, ਆਪਣੇ ਪਰਿਵਾਰ ਲਈ ਤੇ ਆਪਣੇ ਸਮਾਜ ਲਈ ਹਮੇਸ਼ਾ ਘਾਤਕ ਹੁੰਦਾ।
ਹੂੰ ਸਹੀ ਗੱਲ। ਹੂੰ ਹੂੰ ਬਿਲਕੁਲ ਸੰਭਲਣਾ ਚਾਹੀਦਾ ਹੈ। ਇੱਕ ਇਨੀ ਦਿਨੀ ਕੰਟਰੋਵਰਸੀ ਖਾਸ ਕਰ ਗਾਇਕਾਂ ਨੂੰ ਲੈ ਕੇ ਕਾਫੀ ਹੋ ਰਹੀ ਹੈ, ਸ਼ੋਜ਼ ਜਿਹੜੇ ਹੋ ਰਹੇ ਨੇ, ਮੈਂ ਗੱਲ ਦਿਲਜੀਤ ਹੋਰਾਂ ਦੀ ਕਰ ਰਹੀ ਹਾਂ। ਵੇਖਿਆ ਹੀ ਹੋਣਾ ਕਿ ਉਹਨਾਂ ਦੇ ਸ਼ੋਜ਼ ਨੂੰ ਲੈ ਕੇ ਕਿੰਨੀ ਕੰਟਰੋਵਰਸੀ ਚੱਲਦੀ ਹੈ, ਹਦਾਇਤਾਂ ਜਾਰੀ ਹੋ ਜਾਂਦੀਆਂ ਨੇ, ਦੂਸਰਿਆਂ ਦੇ ਉੱਪਰ ਕੋਈ ਪਾਬੰਦੀਆਂ ਨਹੀਂ, ਪਰ ਪੰਜਾਬੀ ਕਲਾਕਾਰਾਂ ਦੇ ਉੱਪਰ ਜ਼ਿਆਦਾ ਪਾਬੰਦੀਆਂ ਲੱਗ ਜਾਂਦੀਆਂ ਨੇ, ਚਾਹੇ ਉਹ ਕਰਨ ਔਜਲਾ ਹੋਣ, ਮਨਕੀਰਤ ਹੋਰੀ ਹੋਣ ਜਾਂ ਦਿਲਜੀਤ ਅੱਜ ਕੱਲ੍ਹ ਤਾਂ ਚੱਲ ਹੀ ਰਹੇ ਨੇ। ਇਸ ਬਾਰੇ ਕੀ ਕਹੋਗੇ?
ਦੇਖੋ, ਇਹਦੀ ਜੜ੍ਹ ਤੱਕ ਤਾਂ ਮੈਂ ਗਿਆ ਨਹੀਂ, ਮੈਨੂੰ ਪਤਾ ਨਹੀਂ ਇਹਦੇ ਪਿੱਛੇ ਕੀ ਹੈ, ਬਟ ਬਹੁਤੀ ਵਾਰੀ ਇਹ ਚੀਜ਼ਾਂ ਦੇ ਰੀਜ਼ਨ ਕੁਝ ਹੋਰ ਹੁੰਦੇ ਨੇ, ਹਨਾ।
ਹੂੰ
ਹੁਣ ਜਿੱਦਾਂ ਮੈਂ ਐਡਵਾਈਜ਼ਰੀ ਦੇਖੀ ਸੀ ਕਿ ਉਹ ਉਹਨੂੰ ਕਿਹਾ ਗਿਆ ਕਿ ਇਹ ਗਾਣੇ ਨਹੀਂ ਗਾਣੇ, ਤਾਂ ਪੈਰਲਲ ਤੁਸੀਂ ਫਿਲਮਾਂ ਲੱਗੀਆਂ ਦੇਖ ਲਓ, ਉਹ ਵੀ ਸੈਂਸਰ ਹੋ ਕੇ ਆਈਆਂ ਨੇ, ਜਾਂ ਐਸੇ ਸਪੋਰਟਸ ਦੇ ਇਵੈਂਟ ਚੱਲਦੇ ਹੁੰਦੇ ਨੇ, ਤਾਂ ਉਹਦੇ ਵਿੱਚ ਵੀ ਕਈ ਵਾਰੀ ਭਾਵੇਂ ਸੋਢੇ ਦਾ ਨਾਂ ਲੈ ਕੇ ਹੀ ਦਾਰੂ ਦੀ ਐਡ ਕੀਤੀ ਜਾਵੇ, ਹੁੰਦੀ ਹੈ ਨਾ।
ਨਹੀਂ ਗਾਣੇ। ਹੂੰ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਤੇ ਵੱਡੇ ਵੱਡੇ ਫਨਕਾਰਾਂ ਤੋਂ ਵੀ ਪਾਨ ਸੁਪਾਰੀ ਦੀਆਂ ਐਡਾਂ ਚੱਲ ਰਹੀਆਂ ਹੁੰਦੀਆਂ।
ਬਿਲਕੁਲ।
ਸੋ ਜਦੋਂ ਚੀਜ਼ਾਂ ਚੱਲਣ ਦੇਣੀਆਂ ਉਦੋਂ ਚੱਲਣ ਦੇਣੀਆਂ, ਜਦੋਂ ਫਿਰ ਫਿਰ ਆਪਾਂ ਜਦ ਕਹਿੰਦੇ ਵੀ ਜੇ ਅਸੀਂ ਉਹਨੂੰ ਕਹਿ ਰਹੇ ਹਾਂ ਕਿ ਤੂੰ ਪੰਜ ਤਾਰਾ ਨਹੀਂ ਗਾਉਣਾ, ਤਾਂ ਫਿਰ ਉਹ ਕਿੰਨਾ ਰੈਵੀਨਿਊ ਤਾਂ ਦੇਖੋ ਸ਼ਰਾਬ ਤੋਂ ਹੀ ਆ ਰਿਹਾ ਹਰ ਸਟੇਟ ਨੂੰ।
ਹੂੰ ਹੂੰ ਸਰਕਾਰ ਪਾਲਿਸੀ, ਐਕਸਾਈਜ਼ ਪਾਲਿਸੀਆਂ ਬਣਾ ਰਹੀ ਹੈ।
ਹਾਂ, ਜਿਹੜੀ ਚੀਜ਼ ਹੀ ਲੀਗਲ ਹੈ, ਜਿਹੜੀ ਚੀਜ਼ ਤੁਸੀਂ ਹਰ ਅੱਠਵੀਂ, ਛੇਵੀਂ, ਅੱਠਵੀਂ, ਸੱਤਵੀਂ ਦੁਕਾਨ ਉਹ ਹੈ, ਤੇ ਉਹ ਫਿਰ ਜੇ ਤਾਂ ਬਹੁਤ ਖਰਾਬ ਹੈ, ਹਨਾ।
ਹੂੰ ਹੂੰ ਹੂੰ
ਮੈਂ ਬਿਲਕੁਲ ਦਾਰੂ ਦੇ ਹੱਕ 'ਚ ਨਹੀਂ, ਮੈਂ ਜ਼ਿੰਦਗੀ 'ਚ ਨਾ ਕਦੇ ਪੀਤੀ ਹੈ ਤੇ ਨਾ ਮੈਂ ਕਦੇ ਇਹਦੀ ਐਡ ਕੀਤੀ।
ਹੂੰ
ਮੈਨੂੰ ਕਿਸੇ ਨੇ ਜਿੰਨੇ ਵੀ ਜ਼ਿੰਦਗੀ 'ਚ ਪੈਸੇ ਆਫਰ ਕੀਤੇ ਹੋਣਗੇ ਨਾ, ਮੈਂ ਐਡਾਂ 'ਚ ਬਹੁਤ ਚੂਜ਼ੀ ਹਾਂ ਕਿ ਕਿਹੜਾ ਕੰਮ ਕਰਨਾ, ਕਿਹੜਾ ਨਹੀਂ ਕਰਨਾ, ਹਨਾ।
ਹੂੰ ਬਿਲਕੁਲ।
ਮੈਂ ਤਾਂ ਬੜੇ ਬੜੇ ਜਿੱਦਾਂ ਕੋਈ ਮੇਰੇ ਕੋਲ ਕੋਈ ਦਵਾਈਆਂ ਵਾਲੇ ਆ ਜਾਂਦੇ ਨੇ ਵੀ ਆਹ ਦਵਾਈ ਦੀ ਐਡ ਕਰ ਦਿਓ, ਜਿਹੜੀ ਚੀਜ਼ ਮੈਂ ਖਾਧੀ ਨਹੀਂ, ਮੇਰੇ ਤੇ ਅਸ ਮੈਂ ਵੀ ਕਹੀ ਜਾਵਾਂ ਆਹ ਖਾਧੀ ਤੇ ਮੇਰਾ ਕੱਦ ਵੱਧ ਗਿਆ, ਹਨਾ, ਆਹ ਖਾਧੀ ਤੇ ਮੇਰਾ ਮਤਲਬ ਆਹ ਹੋ ਗਿਆ, ਮੇਰੇ ਅੰਦਰ ਤਾਂ ਤਾਕਤ ਹੀ ਇੰਨੀ ਆ ਗਈ, ਮੈਂ ਤਾਂ ਕੰਧਾਂ 'ਚ ਮੁੱਕੇ ਮਾਰਨ ਲੱਗ ਗਿਆ, ਹਨਾ।
ਹੂੰ ਹੂੰ <laughs>
ਜਿਹੜੀ ਚੀਜ਼ ਮੈਂ ਕਦੇ ਅਜਮਾਈ ਨਹੀਂ, ਉਹ ਮੈਂ ਕਈ ਮੈਨੇ
ਹੂੰ। ਪਹਿਲਾਂ ਆਪਣੇ ਤੇ ਅਜ਼ਮਾਉਂਗੇ, ਫਿਰ ਕਿਸੇ ਨੂੰ ਉਹ ਕਰੋ।
ਮੈਨੂੰ ਉਹਦੀ ਔਥੈਂਟਿਸਿਟੀ ਨਹੀਂ ਪਤਾ। ਇੱਦਾਂ ਕੁਛ ਚੀਜ਼ਾਂ ਲਈ ਮੈਂ ਨਹੀਂ ਬੋਲਦਾ, ਮੈਂ ਕਦੇ ਨਹੀਂ ਐਡ ਕਰਦਾ।
ਹੂੰ ਹੂੰ
ਮੈਂ ਦਾਰੂ ਦੀ ਤਾਂ ਬਿਲਕੁਲ ਮਤਲਬ ਨੈਕਸਟ ਅਗਲੇ ਜਨਮ 'ਚ ਵੀ ਏਜੰਡਾ ਇਹੀ ਵੀ ਨਹੀਂ ਕਰਨੀ, ਹੈ ਨਾ।
ਹੂੰ। <laughs>
ਬਟ ਮੈਂ ਕਹਿੰਦਾ ਕਿ ਤੁਸੀਂ ਇੱਕ ਗਾਣੇ ਨੂੰ ਆਧਾਰ ਬਣਾ ਕੇ ਕਹੋ ਵੀ ਉਹ ਨਹੀਂ, ਤੇ ਫਿਰ ਤੁਸੀਂ ਪਹਿਲਾਂ ਸਾਰਾ ਬੰਦ ਤੇ ਕਰਾ ਲਓ।
ਪਰ ਪ੍ਰੋਬਲਮ ਤਾਂ ਇਹ ਵੀ ਹੈ ਕਿ ਜਦੋਂ ਸਟੇਜ ਤੋਂ ਇਹ ਕਹਿ ਦਿੱਤਾ ਜਾਂਦਾ ਪੰਜਾਬੀ ਆ ਗਏ ਹੋਏ, ਇਹਦਾ ਮੁੱਦਾ ਹੀ ਨੈਸ਼ਨਲ ਲੈਵਲ ਦਾ ਬਣ ਗਿਆ ਵੀ ਕਿਉਂ ਕਿਹਾ ਗਿਆ ਪੰਜਾਬੀ ਆ ਗਏ ਹੋਏ, ਹਿੰਦੁਸਤਾਨੀ ਆ ਗਏ ਹੋਏ, ਕਿਉਂ ਨਹੀਂ ਕਿਹਾ ਗਿਆ ਭਾਰਤੀ। ਇਹ ਕਲਾਕਾਰ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਜਾਂ ਕਲਾਕਾਰ ਦੇ ਉੱਪਰ ਪਾਬੰਦੀਆਂ ਲਗਾ ਕੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਇਹ ਆਪਣੀ ਇੰਡਸਟਰੀ ਅੱਗੇ ਚੱਲ ਸਕਦੀ ਹੈ?
ਉਹ ਦੇਖੋ ਜੀ, ਜਦੋਂ ਗੱਲ ਪੰਜਾਬੀ 'ਚ ਇੱਕ ਕਹਾਵਤ ਹੈ ਕਿ ਆਟਾ ਗੁੰਨਦੀ ਹਿਲਦੀ ਕਿਉਂ ਹੈ, ਹੈ ਨਾ।
ਹੂੰ
ਜਾਂ ਇੱਕ ਹੋਰ ਕਹਾਵਤ ਸ- ਸਿਆਣਿਆਂ ਕੋਲ ਸੁਣੀ ਹੈ ਕਿ ਗੱਲ ਕਰਦੇ ਦੀ ਦਾੜ੍ਹੀ ਹਿਲਦੀ ਹੈ।
ਹੂੰ
ਉਹ ਤਾਂ ਫਿਰ ਜਦੋਂ ਤੁਸੀਂ ਆਡੇ ਫਾਹੀਆਂ ਲੈਣੀਆਂ ਜਾਂ ਕੋਈ ਰੱਟਾ ਹੀ ਪਾਉਣਾ, ਫਿਰ ਜਿਹੜੀ ਮਰਜ਼ੀ ਗੱਲ ਦਾ ਪਾ ਲਓ।
ਹੂੰ ਬਿਲਕੁਲ ਬਿਲਕੁਲ
ਤੇ ਇਹ ਕਿਉਂ ਨਹੀਂ ਮਤਲਬ ਕਿਹਾ ਜਾ ਸਕਦਾ ਪੰਜਾਬੀ ਆ ਗਏ?
ਤੇ ਇਸ ਸਾਰੇ ਦੇ ਲਈ ਇੰਡਸਟਰੀ ਜਾਂ ਕਲਾਕਾਰ ਸਾਰੇ ਇਕੱਠੇ ਹੋ ਕੇ ਕੋਈ ਹੁੰਦਾ ਵੀ ਹਾਂ ਵੀ ਕਿਸੇ ਪਾਸੇ ਕਿਸੇ ਨੂੰ ਮਿਲੀਏ ਵੀ ਵਾਏ ਅਸੀਂ ਹੀ ਕਿਉਂ?
ਨਹੀਂ, ਇਦਾਂ ਵੈਸੇ ਨਾਰਮਲੀ ਕੋਈ ਇਦਾਂ ਕਦੇ ਲੋੜ ਨਹੀਂ ਪਈ, ਕਿਉਂਕਿ ਛੋਟੀਆਂ-ਮੋਟੀਆਂ ਗੱਲਾਂ ਨੇ, ਪੈਰਲਲ ਚੱਲੀ ਜਾਂਦੀਆਂ।
ਹੂੰ
ਹਰ ਸਮੇਂ ਤੇ ਆਪਣੇ ਆਪਣੇ ਤਰੀਕੇ ਦੀਆਂ ਇਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਕਲਾਕਾਰਾਂ ਤੇ ਵੀ ਕਈ ਵਾਰੀ ਆਉਂਦੀਆਂ। ਹਾਂ, ਪਰ ਜਦੋਂ ਕਲਾਕਾਰ ਜੇ ਸਾਹਮਣੇ ਉਹ ਕਵੇ ਕਿ ਬਈ ਆਹ ਗੱਲ ਹੈ, ਮੇਰੇ ਨਾਲ ਚੱਲੋ ਸਾਰੇ, ਫਿਰ ਮੈਨੂੰ ਲੱਗਦਾ ਕੋਈ ਮਨਾ ਨਹੀਂ ਕਰੇਗਾ।
ਹੂੰ ਬਿਲਕੁਲ।
ਪਰ ਜਦੋਂ ਕਲਾਕਾਰ ਹੀ ਕੰਫਰਟੇਬਲ, ਉਹਨੂੰ ਪਤਾ ਕਿ ਕੋਈ ਨਹੀਂ, ਇਹ ਚੱਲੀ ਜਾਣਾ ਸਾਰਾ ਕੁਝ, ਫਿਰ ਆ ਫੇਰ ਕਿਉਂ ਹਨਾ ਉਸ ਚੀਜ਼ 'ਚ ਪੈਣਾ।
ਹੂੰ ਵੀ ਮੈਂ ਹਜੇ ਜਵਾਬ ਦੇ ਸਕਦਾ। ਹੂੰ ਇੱਕ ਕਿਸਾਨੀ ਅੰਦੋਲਨ ਜਦੋਂ ਚੱਲਿਆ ਸੀ ਵੀਹ ਸੌ ਵੀਹ ਚ, ਸਾਰੇ ਕਲਾਕਾਰਾਂ ਨੇ ਯੋਗਦਾਨ ਪਾਇਆ ਸੀ। ਹੁਣ ਦੁਬਾਰਾ ਤੋਂ ਫਿਰ ਤੋਂ ਬਰੂਹਾਂ ਤੇ ਬੈਠਿਆ, ਅਹ ਲਗਾਤਾਰ ਉਹੀ ਹਾਲਾਤ ਦੇਖਣ ਨੂੰ ਮਿਲਦੇ ਜਦੋਂ ਦਿੱਲੀ ਜਾਣ ਦੀ ਕੋਸ਼ਿਸ਼ ਕਰਦੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਬਿਲਕੁਲ ਉਦੋਂ ਬ- ਬੜਾ ਵੱਡਾ ਅੰਦੋਲਨ ਸੀ ਤੇ ਉਸ ਅੰਦੋਲਨ ਨੇ ਬਹੁਤ ਆਪਣਾ ਇੱਕ ਅ, ਚੰਗੇ ਤਰੀਕੇ ਨਾਲ, ਸ਼ਾਲੀਨਤਾ ਦੇ ਨਾਲ ਅੰਦੋਲਨ ਚੱਲਿਆ ਔਰ ਉਹਨੇ ਆਪਣੀ ਮੰਗ ਰੱਖੀ ਔਰ ਮੰਗਾਂ ਮੰਨੀਆਂ ਵੀ ਗਈਆਂ ਸੀ।
ਹੂੰ ਹੂੰ
ਪਰ ਹੁਣ ਮੈਨੂੰ ਲੱਗਦਾ ਕਿ ਅੰਦੋਲਨ ਜਦੋਂ ਅਸੀਂ ਛੋਟੇ ਲੈਵਲ ਤੇ ਕਰਦੇ ਹਾਂ ਨਾ, ਉਦੋਂ ਬੱਤੀ ਅ, ਜਥੇਬੰਦੀਆਂ ਸੀ ਜਿਨ੍ਹਾਂ ਨੇ ਰਲ ਕੇ ਇੱਕ ਥਾਂ ਅੰਦੋਲਨ ਕੀਤਾ ਔਰ ਸਾਰਾ Punjab ਔਰ ਐਨ ਆਰ ਆਈ ਵੀ ਸਾਰੇ ਬਾਹਰੋਂ ਉਹਨਾਂ ਨਾਲ ਆ ਕੇ ਖੜੇ ਹੋ ਗਏ ਸੀ।
ਹੂੰ ਕਿਸਾਨ ਜਥੇਬੰਦੀ। ਹੂੰ ਹੂੰ
ਹੁਣ ਕੀ ਹੈ ਕਿ ਇੰਡੀਵਿਜੂਅਲ ਜਥੇਬੰਦੀਆਂ ਵੱਲੋਂ ਜਦੋਂ ਅ, ਕੋਈ ਸ਼ੰਭੂ ਬਾਰਡਰ ਤੇ ਹੈ, ਕੋਈ ਖਨੌਰੀ ਹੈ, ਸਾਰਿਆਂ ਦੇ ਨਾਲ ਹਮਦਰਦੀ ਹੈ, ਸਾਰਿਆਂ ਦੇ ਨਾਲ ਲੋਕ ਖੜੇ ਨੇ।
ਬਿਲਕੁਲ। ਬਿਲਕੁਲ।
ਬਟ ਉਹ ਫਿਰ ਲੋਕੀ ਵੀ ਡਿਸਟ੍ਰੀਬਿਊਟ ਹੋ ਜਾਂਦੇ ਵੀ ਖਨੌਰੀ ਜਾਣਾ ਹੈ ਕਿ ਸ਼ੰਭੂ ਜਾਣਾ ਹੈ ਕਿ ਤੀਜਾ ਮੋਰਚਾ ਕੋਈ ਹੋਰ ਜਥੇਬੰਦੀ ਕਿੱਥੇ ਲਾਏਗੀ, ਚੌਥਾ ਕਿੱਥੇ ਲੱਗੇਗਾ, ਉਹ ਤਾਂ ਫਿਰ ਸਾਰਿਆਂ ਲਈ ਔਖਾ ਹੋ ਜਾਂਦਾ।
ਹੂੰ ਹੂੰ ਹੂੰ
ਪਰ ਮੈਨੂੰ ਲੱਗਦਾ ਜੇ ਮੰਗਾਂ ਰੱਖਣੀਆਂ ਤੇ ਇਹਨਾਂ ਜਥੇਬੰਦੀਆਂ ਨੂੰ ਫਿਰ ਇੱਕ ਥਾਂ ਤੇ ਨਿੱਠ ਕੇ ਬਹਿਣਾ ਚਾਹੀਦਾ ਔਰ ਇੱਕ ਬਲੂਪ੍ਰਿੰਟ ਤਿਆਰ ਕਰਕੇ ਆਪਣੀ ਗੱਲ ਸਰਕਾਰ ਨਾਲ ਕਰਨੀ ਚਾਹੀਦੀ ਹੈ, ਏਜੰਡਾ ਲੈ ਕੇ ਸਰਕਾਰ ਦੇ ਅੱਗੇ ਜਾਣਾ ਚਾਹੀਦਾ।
ਹੂੰ ਹੂੰ
ਇੱਦਾਂ ਜੇ ਅਸੀਂ ਛੋਟੇ-ਮੋਟੇ ਤਰੀਕੇ ਨਾਲ ਛੋਟੇ-ਮੋਟੇ ਪ੍ਰਦਰਸ਼ਨ ਕਰਾਂਗੇ ਔਰ ਉਹਦੇ ਵਿੱਚ ਅਗਰ ਹਾਨਤ ਹੁੰਦੀ ਹੈ ਤਾਂ ਮੈਨੂੰ ਲੱਗਦਾ ਵਕਾਰ ਤੇ ਵੀ ਗੱਲ ਆਉਂਦੀ ਵੀ ਇਹਨਾਂ ਦੀ ਕਿਹੜੀ ਗੱਲ ਹੈ।
ਹੂੰ ਹੂੰ ਬਿਲਕੁਲ। ਸੋ ਏਕਤਾ ਦੀ ਮੰਗ ਕੀਤੀ ਜਾ ਰਹੀ ਕਿ ਕਿਸਾਨ ਜਥੇਬੰਦੀਆਂ ਇੱਕ ਹੋਣ।
ਬਿਲਕੁਲ, ਇਕੱਠੇ ਹੋ ਕੇ ਚੱਲੋ। ਹਾਂਜੀ
ਇੱਕ ਪੰਜਾਬੀ ਮਾਂ ਬੋਲੀ ਦਾ ਮੁੱਦਾ ਸਾਡਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ, ਇਸ ਬਾਰੇ ਕੀ ਕਹੋਗੇ?
ਬਿਲਕੁਲ ਜੀ, ਇਹ ਗੰਭੀਰ ਤਾਂ ਹੁੰਦਾ ਜਾ ਰਿਹਾ ਕਿ ਪਹਿਲੋਂ ਅ, ਜ਼ਿਆਦਾ ਜ਼ਬਾਨ ਤੇ ਕਦੀ ਹਮਲੇ ਹੋਏ ਨਹੀਂ ਸੀ, ਹੁਣ ਜ਼ਬਾਨ ਤੇ ਵੀ, ਭਾਸ਼ਾ ਤੇ ਵੀ ਹਮਲੇ ਹੋਣ ਲੱਗ ਗਏ।
ਹੂੰ ਬਿਲਕੁਲ।
ਇਹ ਨਹੀਂ ਕਿ ਇੱਥੇ, ਤੁਸੀਂ ਦੇਖੋ ਲਹਿੰਦੇ Punjab ਦੇ ਵਿੱਚ ਲੋਕ ਸਾਡੇ ਨਾਲੋਂ ਵੀ ਜ਼ਿਆਦਾ ਸਫ਼ਰ ਕਰ ਰਹੇ ਨੇ, ਉੱਥੇ ਤੇ ਪੰਜਾਬੀ ਨੂੰ ਬਿਲਕੁਲ ਮਤਲਬ ਅ, ਗਵਾਰਾਂ ਦੀ ਭਾਸ਼ਾ ਕਹਿਣ ਲੱਗ ਗਏ ਨੇ, ਵਿਚ is ਵੈਰੀ ਬੈਡ.
ਹੂੰ ਹੂੰ ਹੂੰ
ਉਹਨੂੰ ਬਹੁਤ ਅਫਸੋਸ ਦੀ ਗੱਲ ਹੈ, ਬੜਾ ਅ, ਸ਼ਰਮਨਾਕ ਹੈ ਕਿ ਆਪਣੀ ਮਾਂ ਬੋਲੀ ਨੂੰ ਇਹ ਕਹਿਣਾ ਕਿ ਇਹ ਗਵਾਰਾਂ ਦੀ ਬੋਲੀ ਹੈ, ਜਦ ਕਿ ਸੱਤਰ ਪਰਸੈਂਟ Punjab ਹੈ ਉੱਥੇ, ਸੱਤਰ ਪ੍ਰਤੀਸ਼ਤ ਪਾਕਿਸਤਾਨ ਦੇ ਵਿੱਚ Punjab ਹੈ ਜਿੱਥੇ ਪੰਜਾਬੀ ਹੀ ਬੋਲੀ ਜਾਂਦੀ ਹੈ, ਪਰ ਉਹਨੂੰ ਫੂਹੜ ਭਾਸ਼ਾ ਉੱਥੇ ਕਹਿਣਾ ਔਰ ਲੋਕਾਂ ਦੇ ਅੰਦਰ ਕੰਪਲੈਕਸ ਇੰਨਾ ਪੈਦਾ ਕਰਤਾ ਕਿ ਉੱਥੇ ਹੁਣ ਉਹ ਪੰਜਾਬੀ ਵੀ, ਉਹ ਉਰਦੂ ਵੀ ਪੰਜਾਬੀ ਨੂੰ ਮੈਂ ਬੋਲਦੇ ਨੇ, ਮੈਂਨੇ ਤਾਂ ਉਸਕੋ ਕਹਾ ਥਾ ਭਾਈ ਤੂੰ ਮੇਰੇ ਪਾਸ ਆ ਕੇ ਇਹ ਬਾਤ ਮਤ ਕਰ, ਹੈ ਨਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ।
तो भाई तुम यार जा क्यों नहीं रहे हो यहाँ पे, तुमने मुझसे ਛਿੱਤਰ ਖਾ ਲੈਣੇ ਆ।
ਬਿਲਕੁਲ, <chuckles> ਏਦਾਂ ਹੀ ਬੋਲਦੇ।
ਛਿੱਤਰ ਫਿਰ Punjab ਦੇ ਹੁੰਦੇ ਨੇ, ਪੰਜਾਬੀ 'ਚ ਹੀ ਹੁੰਦੇ ਨੇ, ਹਨਾ।
<laughs>
ਸੋ ਕਹਿਣ ਦਾ ਮਤਲਬ ਕਿ ਕੰਪਲੈਕਸ ਪੈਦਾ ਕਰਤਾ।
ਬਿਲਕੁਲ।
ਇਦਾਂ ਹੀ ਸਾਡੇ ਵੀ ਇੱਧਰ ਜ਼ਬਾਨ ਤੋਂ ਲੋਕਾਂ ਦਾ ਮੋਹ ਭੰਗ ਹੋਣ ਲੱਗਾ ਸੀ, ਪਰ ਬਹੁਤ ਚੰਗੀ ਗੱਲ ਹੈ ਕਿ ਸਮੇਂ ਸਿਰ ਐਫਰਟਸ ਹੋਏ ਔਰ ਪੰਜਾਬੀ ਨੂੰ, ਗੁਰਮੁਖੀ ਨੂੰ ਪਿਆਰ ਕਰਨ ਵਾਲੇ ਲੋਕ ਇਹਦੇ ਲਈ ਖੜੇ ਹੋਏ, ਇਹਦਾ ਪ੍ਰਚਾਰ ਕੀਤਾ, ਬੱਚਿਆਂ ਤੱਕ ਲੈ ਕੇ ਗਏ।
ਹੂੰ। ਹੂੰ। ਬਿਲਕੁਲ। ਹੂੰ।
ਜਿੱਦਾਂ ਸਿਨੇਮੇ 'ਚ ਵੀ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹੁੰਦੇ ਹਾਂ ਸਿਨੇਮੇ ਦੇ ਮਾਰਫਤ ਵੀ ਕਿ ਪੰਜਾਬੀ ਦੀ ਗੱਲ ਹੁੰਦੀ ਰਹੇ।
ਹੂੰ। ਹੂੰ।
ਤੇ ਮੈਨੂੰ ਲੱਗਦਾ ਇਸ ਵੇਲੇ ਕੋਈ ਬਹੁਤਾ ਵੱਡਾ ਮੁੱਦਾ ਪੰਜਾਬੀ ਦਾ ਹੈ ਨਹੀਂ।
ਬਿਲਕੁਲ।
ਪੰਜਾਬੀ ਜ਼ਬਾਨ ਨੂੰ ਪਿਆਰ ਕਰਨ ਵਾਲੇ ਔਰ ਇਹਦੇ ਨਾਲ ਖੜਨ ਵਾਲੇ, ਇਹਦਾ ਅਦਬ ਸਤਿਕਾਰ ਕਰਨ ਵਾਲੇ ਤਗੜੇ ਨੇ।
ਹੂੰ। ਹੂੰ। ਇੱਕ ਇੱਕ ਮੇਰਾ ਆਖਰੀ ਸਵਾਲ ਹੈ, ਪਿੱਛੇ ਜਿਹੇ ਜਦੋਂ ਚੋਣਾਂ ਹੋਈਆਂ ਨਾ, ਪੰਚਾਇਤੀ ਚੋਣਾਂ, ਕਾਫੀ ਮੁੱਦਾ ਉੱਠਿਆ ਪ੍ਰਵਾਸੀਆਂ ਨੂੰ ਲੈ ਕੇ ਕਿ ਵੀ ਸਾਡੇ ਤਾਂ ਪੰਜਾਬੀ ਹੁਣ ਪਿੰਡਾਂ ਦੇ ਵਿੱਚ ਰਹੇ ਨਹੀਂ, ਵੀ ਪ੍ਰਵਾਸੀ ਉਮੀਦਵਾਰ ਖੜੇ ਹੋਣੇ ਸ਼ੁਰੂ ਹੋ ਗਏ। ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ? ਤਾਂ ਕੁਝ ਕੁ ਲੋਕਾਂ ਦੇ ਵੱਲੋਂ ਸੰਘਰਸ਼ ਵੀ ਕੀਤਾ ਜਾ ਰਿਹਾ, ਆਵਾਜ਼ ਵੀ ਚੁੱਕੀ ਜਾ ਰਹੀ ਕਿ ਨਹੀਂ, ਪ੍ਰਵਾਸੀਆਂ ਨੂੰ ਇੰਨਾ ਮੌਕਾ ਕਿਉਂ ਮਿਲ ਰਿਹਾ?
ਦੇਖੋ, ਇਹ ਬਹੁਤ ਸੈਡ ਪਾਰਟ ਹੈ, ਮਤਲਬ ਸਾਡੇ ਵਾਸਤੇ ਬੜੀ ਨਾ ਨਿਰਾਸ਼ਾ ਵਾਲੀ ਗੱਲ ਹੈ ਕਿ ਸਾਡੇ ਲੋਕ ਬਾਹਰ ਬਹੁਤ ਚਲੇ ਗਏ, ਪਿੰਡਾਂ ਦੇ ਪਿੰਡ ਖਾਲੀ, ਮਹੱਲੇ ਦੇ ਮਹੱਲੇ ਖਾਲੀ ਹੋਏ ਪਏ ਨੇ ਤੇ ਉੱਥੇ ਪ੍ਰਵਾਸੀਆਂ ਨੂੰ ਜਗ੍ਹਾ ਮਿਲ ਰਹੀ ਹੈ, ਹਨਾ।
ਹੂੰ। ਬਿਲਕੁਲ। ਹੂੰ। ਹੂੰ।
ਸੋ ਮੈਨੂੰ ਪ੍ਰਵਾਸੀਆਂ ਨਾਲ ਕੋਈ ਦਿੱਕਤ ਨਹੀਂ ਹੈ।
ਹੂੰ, ਬਿਲਕੁਲ।
ਪ੍ਰਵਾਸੀ ਆਉਂਦੇ ਨੇ, ਆਪਣਾ ਮਿਹਨਤ ਕਰਦੇ ਨੇ, ਜਿਹੜੀ ਸਾਡੇ ਲੋਕਾਂ ਨੇ ਛੱਡਤੀ, ਹਨਾ, ਤੇ ਉਹ ਫਿਰ ਉਹਨਾਂ ਨੇ ਫੜ ਲਈ।
ਹੂੰ, ਸੱਚ ਹੈ। ਹੂੰ।
ਤੁਸੀਂ ਕਿਸੇ ਲਈ ਜਗ੍ਹਾ ਬਣਾਈ ਹੈ, ਉਹ ਆ ਕੇ ਬਹਿ ਜਾਏਗਾ।
ਹੂੰ।
ਬੱਸ ਵਿੱਚ ਵੀ ਜਦੋਂ ਕੋਈ ਸਵਾਰੀ ਉਤਰ ਜੇ ਤੇ ਖਾਲੀ ਥਾਂ ਤੇ ਕੋਈ ਆ ਕੇ ਖੜਾ ਤੇ ਰਹੇਗਾ ਨਹੀਂ, ਉਹ ਖਾਲੀ ਥਾਂ ਵੇਖ ਕੇ ਬਹਿ ਜਾਏਗਾ।
ਹੂੰ। ਬਹਿ ਜਾਏਗਾ, ਬਿਲਕੁਲ।
ਬਟ ਦੂਜੇ ਪਾਸੇ ਕਈ ਲੋਕਾਂ ਦਾ ਇਹ ਵੀ ਹੈਗਾ ਕਿ ਸਾਡੇ ਲੋਕ ਵੀ ਤੇ ਕੈਨੇਡਾ ਅਮਰੀਕਾ ਜਾਂਦੇ ਹੀ ਆ, ਫਿਰ ਕੀ ਹੋ ਗਿਆ, ਉਹ ਤਾਂ ਆਪਣੇ ਦੇਸ਼ ਚੋਂ ਹੀ ਇੱਧਰ ਆਏ ਨੇ।
ਹੂੰ। ਬਿਲਕੁਲ।
ਇੱਥੇ ਇੱਕ ਬਹੁਤ ਵੱਡਾ ਫਰਕ ਹੈ।
ਹੂੰ।
ਜਿਹੜਾ ਵੀ ਸਾਡਾ ਬੰਦਾ ਕੈਨੇਡਾ ਅਮਰੀਕਾ ਜਾਂਦਾ ਨਾ, ਜਦੋਂ ਉਤਰਦਾ ਉਹ ਸਰਕਾਰ ਦੇ ਖਾਤੇ 'ਚ ਆ ਗਿਆ।
ਹੂੰ। ਹੂੰ।
ਉੱਥੇ ਇੱਕ ਇੱਕ ਬੰਦੇ ਦਾ ਪਤਾ ਹੈ, ਲੀਗਲ ਦਾ ਵੀ ਇਲੀਗਲ ਦਾ ਵੀ, ਠੀਕ ਹੈ ਨਾ, ਵੀ ਇੱਥੇ ਰਹਿ ਰਿਹਾ।
ਇਲੀਗਲ ਦਾ ਵੀ, ਬਿਲਕੁਲ।
ਹਾਂ, ਜਿਹੜਾ ਬਿਲਕੁਲ ਹੀ ਇਲੀਗਲ ਹੈ, ਜਿਹਦਾ ਸਰਕਾਰ ਨੂੰ ਨਹੀਂ ਪਤਾ, ਕੱਲ ਜਦੋਂ ਫੜਿਆ ਜਾਏਗਾ ਉਹ ਤੇ ਐਕਸ਼ਨ ਹੋਏਗਾ।
ਹੂੰ, ਬਿਲਕੁਲ।
ਇੱਥੇ ਪ੍ਰੋਬਲਮ ਇਹ ਹੈ ਕਿ ਤੁਹਾਨੂੰ ਲੀਗੈਲਿਟੀਜ਼ ਦੀ ਤਾਂ ਗੱਲ ਹੀ ਵੱਖਰੀ ਹੈ, ਪਰ ਕੌਣ ਕਦੋਂ ਆ ਰਿਹਾ, ਕੌਣ ਸਟੇਸ਼ਨ ਤੋਂ ਉਤਰ ਕੇ ਕਿਹੜੇ ਮਹੱਲੇ 'ਚ ਕਿੰਨੇ ਇੱਕ ਘਰ 'ਚ ਬੰਦੇ ਰਹੀ ਜਾਂਦੇ ਪਏ ਨੇ, ਕੋਈ ਉਹਦਾ ਤੁਹਾਡੇ ਕੋਲ ਰਿਕਾਰਡ ਹੀ ਹੈ ਨਹੀਂ।
ਹੂੰ। ਕਈ ਤਾਂ ਪਿੰਡਾਂ ਦੇ ਪਿੰਡ ਐਸੇ ਨੇ ਜਿੱਥੇ ਪ੍ਰਵਾਸੀ ਜ਼ਿਆਦਾ ਨੇ ਤੇ ਪੰਜਾਬੀ ਘੱਟ ਨੇ।
ਹਾਂ, ਤੁਹਾਡੇ ਕੋਲ ਡਾਟਾ ਨਹੀਂ ਹੈਗਾ।
ਨਹੀਂ, ਬਿਲਕੁਲ ਨਹੀਂ।
ਜਿਹਨੂੰ ਜਿਹੜੇ ਬੰਦੇ ਤੁਹਾਡੇ ਖਾਤੇ 'ਚ ਨਹੀਂ ਹੈਗੇ, ਕੱਲ ਨੂੰ ਤੁਹਾਡੀ ਸਟੇਟ 'ਚ ਕੀ ਕਰਦੇ ਨੇ, ਇਹ ਫਰਕ ਹੈ ਕਿ ਸਾਡਾ ਇੱਕ ਇੱਕ ਬੰਦਾ ਜਿਹੜਾ ਉੱਥੇ ਜਾਂਦਾ ਨਾ, ਉਹ ਗਵਰਨਮੈਂਟ ਦੀ ਨੌਲੇਜ ਹੈ ਕਿ ਅਸੀਂ ਕੈਨੇਡਾ ਉਤਰਿਆ ਬੰਦਾ, ਉਹ ਆ ਉੱਤਰ ਕੇ ਕੋਈ ਗਾਇਬ ਹੋ ਗਿਆ ਵੱਖਰੀ ਗੱਲ ਹੈ, ਪਰ ਪਤਾ ਕਿ ਇੱਥੇ ਆਇਆ ਹੋਇਆ ਐਸ ਪਾਸਪੋਰਟ ਵਾਲਾ ਬੰਦਾ।
ਹੂੰ। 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 ਬਿਲਕੁਲ। ਹੂੰ। ਹੂੰ। ਬਿਲਕੁਲ। ਹੂੰ।
ਪਰ ਇਹ ਜਦੋਂ ਉਧਰੋਂ ਇੱਧਰ ਮਾਈਗ੍ਰੇਸ਼ਨ ਹੁੰਦੀ ਹੈ ਨਾ, ਉਹ ਫਿਰ ਕੋਈ ਉਹਨਾਂ ਚੋਂ ਕ੍ਰਾਈਮ ਕਰਕੇ ਵਾਪਸ ਆਪਣੇ ਪਿੰਡ ਚਲਾ ਜਾਵੇ, ਕੋਈ ਠੱਗੀ ਠੋਰੀ ਮਾਰ ਕੇ ਚਲਾ ਜਾਵੇ, ਕੋਈ ਗਲਤ ਕੰਮ ਕਰਕੇ ਚਲਾ ਜਾਵੇ।
ਹੂੰ। ਹੂੰ। ਹੋਇਆ ਵੀ, ਕਾਫੀ ਨਿਊਜ਼ ਆਉਂਦੀਆਂ ਵੀ ਹੈ।
ਮੈਂ ਗੱਲ ਕਰਦਾ ਉਹਦਾ ਤਾਂ ਸਾਡੇ ਕੋਲ ਫਿਰ ਕੋਈ ਪ੍ਰੂਫ ਹੀ ਨਹੀਂ, ਬੰਦਾ ਕੌਣ ਕਿੱਥੇ ਆਇਆ ਕਿੱਥੇ ਚਲਾ ਗਿਆ। ਇਸ ਕਰਕੇ ਇਹ ਫਿਕਰ ਵਾਲੀ ਗੱਲ ਹੈ।
ਹੂੰ।
ਔਰ ਜਿੱਦਾਂ ਹਰ ਰਾਜਸਥਾਨ, ਉਹ ਦੂਜਾ ਹਿਮਾਚਲ ਪ੍ਰਦੇਸ਼ ਹਨਾ, ਜਾਂ ਕੁਝ ਹੋਰ ਇਦਾਂ ਦੀਆਂ ਸਟੇਟਾਂ ਹੈਗੀਆਂ ਨੇ ਜਿੱਥੇ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ।
ਹੂੰ। ਹੂੰ ਬਿਲਕੁਲ। ਹੂੰ ਨਹੀਂ ਸਕਦੇ, ਬਿਲਕੁਲ।
ਉਹਨਾਂ ਨੇ ਆਪਣੀ ਇੱਕ ਬਣਾ ਕੇ ਰੱਖਿਆ ਹੋਇਆ ਸਿਸਟਮ ਕਿ ਨਹੀਂ, ਆਓ ਘੁੰਮੋ ਫਿਰੋ, ਜਾਓ ਇੰਜੋਏ ਕਰੋ, ਬਟ ਖਰੀਦ ਨਹੀਂ ਸਕਦੇ, ਹਨਾ।
ਹੂੰ ਹੂੰ
ਇਦਾਂ ਹੀ Punjab ਜਿਹੜਾ ਨਾ ਜੀ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇੱਕ ਸੈਂਟਰ 'ਚ ਬੈਠਾ ਹੋਇਆ, ਇਧਰੋਂ ਉਧਰੋਂ ਉੱਪਰੋਂ ਥੱਲਿਓਂ ਸਾਰੇ ਆ ਕੇ ਅੱਜ ਇੱਥੇ ਲੈਂਡ ਖਰੀਦ ਰਹੇ ਨੇ, ਫਲੈਟ ਲੈ ਰਹੇ ਨੇ, ਹਨਾ, ਜ਼ਮੀਨਾਂ ਖਰੀਦ ਰਹੇ ਨੇ।
ਹੂੰ ਬਿਲਕੁਲ। ਬਿਲਕੁਲ, ਹੂੰ
ਇਹ ਕਿਤੇ ਨਾ ਕਿਤੇ ਅਨੁਪਾਤ ਨੂੰ ਅੱਗੋਂ ਫਰਕ ਪਾਏਗਾ ਪੰਜਾਬੀਆਂ ਦੇ ਤੇ ਪ੍ਰਵਾਸੀਆਂ ਦੇ, ਕਿਉਂਕਿ ਕੋਈ ਰਿਕਾਰਡ 'ਚ ਨਹੀਂ ਹੈਗਾ।
ਹੂੰ ਬਿਲਕੁਲ।
ਸਾਨੂੰ ਲੱਗਦਾ ਕਿ ਉਨੇ ਕੀ ਆਪਾਂ, ਪਰ ਕੱਲ ਨੂੰ ਇਹ ਚੀਜ਼ ਸੁਸਾਇਟੀ ਲਈ ਨੁਕਸਾਨਦਾਇਕ ਹੋ ਸਕਦੀ ਹੈ।
ਹੂੰ ਸਹੀ ਗੱਲ ਹੈ। ਹੂੰ ਬਿਲਕੁਲ। ਸੋ ਸਿਨੇਮਾ ਦੇ ਮਾਧਿਅਮ ਦੇ ਨਾਲ ਨਾਲ ਮੈਨੂੰ ਲੱਗਦਾ ਇਦਾਂ ਦੀਆਂ ਚੀਜ਼ਾਂ ਸਮੇਂ-ਸਮੇਂ ਤੇ ਦਿਖਾਉਂਦੇ ਵੀ ਰਹਿੰਦੇ ਆ ਆਪਾਂ ਲੋਕ।
ਦਿਖਾਣੇ ਵੀ ਔਰ ਕਈ ਵਾਰੀ ਪੋਡਕਾਸਟ ਦੇ ਮਾਧਿਅਮ ਨਾਲ ਵੀ ਦੱਸ ਦਈਦਾ।
<laughs> ਜਿੱਦਾਂ ਅੱਜ ਦੱਸਿਆ ਗਿਆ। ਬਿਲਕੁਲ, ਤੁਸੀਂ ਆਏ, ਤੁਹਾਡਾ ਸ਼ੁਕਰੀਆ। ਏਦਾਂ ਹੀ ਆਂਦੇ ਰਹੋ ਤੁਸੀਂ।
ਬਹੁਤ ਧੰਨ ਬਹੁਤ ਧੰਨਵਾਦ ਜੀ, ਬਹੁਤ ਚੰਗਾ ਲੱਗਾ ਗੱਲ ਕਰਕੇ।
ਬਿਲਕੁਲ। ਸੋ ਸ਼ੁਕਰੀਆ ਜੀ।
ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ।
ਸੋ ਇਸੇ ਤਰ੍ਹਾਂ ਖਾਸ ਸ਼ਖਸੀਅਤਾਂ ਦੇ ਨਾਲ ਮੁਲਾਕਾਤ ਕਰਾਉਂਦੇ ਰਹਾਂਗੇ। ਹੁਣ ਦੇ ਲਈ ਇੰਨਾ ਹੀ। ਮੈਨੂੰ ਪਰਮਜੀਤ ਸੈਣੀ ਦੇ ਇਜਾਜ਼ਤ, ਵੇਖਦੇ ਰਹੋ Ajit WebTV. ਧੰਨਵਾਦ ਜੀ।